ਚੇਲਿਆ, ਕੀ ਗੱਲ ਅੱਜ ਸੰਗਤਾਂ ਸੁੰਗਤਾਂ ਨਹੀਂ ਆਈਆਂ? ਡੇਰਾ ਸੁੰਨਾ ਹੋਇਆ ਪਿਆ। ਹਾਂ ਭਾਈ ਕੁੜੀਏ, ਕਿਵੇਂ ਆਈ ਆ?
ਵੇ ਮੇਰਾ ਰੱਬਾ,
ਉਹ ਕਮਲੇ ਉਹ ਕਮਲੇ ਵਿੱਚ ਆਪਾਂ ਸਿਆਣੇ, ਕਮਲਿਆਂ ਨੂੰ ਕਮਲੇ ਹੀ ਬਣਾਈ ਰੱਖਣਾ।
ਕੀ ਕਹੂ ਆ ਨਹਿਰ 'ਚ ਮਾਰੂ ਛਾਲ, ਕਹਿੰਦੇ ਹਾਏ ਰੱਬਾ, ਮਰ ਜਾਏਂਗੀ ਤੂੰ, ਮਰ ਜਾਏਂਗੀ, ਵਧੀਆ ਰਹਿਣਾ ਇੱਧਰ
ਨਾ ਮੈਂ ਤਾਂ ਨਹਿਰ ਤੇ ਦੇਖਦਾ, ਨਹਿਰ ਤੇ ਜਾਊਂ ਨਹਿਰ। ਤਾਇਆ ਮੈਂ ਡੁੱਬ ਜਾਊਂਗਾ। ਆ ਤਾਇਆ ਇੱਕ ਭਾਈ ਕਰਾਤੀ।
ਹੁਣ। ਕਾ
ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਹਾਂਜੀ, ਮੈਂ ਤੁਹਾਡਾ ਆਪਣਾ ਪ੍ਰੀਤ ਬਠਿੰਡੇ ਵਾਲਾ, ਆਪਣੇ ਫੇਸਬੁੱਕ ਤੇ ਪੇਜ ਪ੍ਰੀਤੀ ਨਥਾਣਾ ਤੇ YouTube ਤੇ ਆਪਣਾ ਚੈਨਲ ਹੈ ਜੀ Preet Manpreet film production. Video ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਬਹੁਤ ਹੀ ਹਾਸੇ ਭਰੀ ਵੀਡੀਓ ਹੈਗੀ।
ਕੁੜੀ ਜੀ ਨਾ ਲੈ ਮੌਜਾਂ ਨਾਲ ਪਈ ਆ, ਹਜੇ ਤੱਕ ਨਹੀਂ ਉੱਠੀ ਹੈਗੀ। ਨੀ ਮੋਟੋ, ਓ ਵੇ ਮੇਰਾ ਰੱਬਾ, ਹੇ ਭਗਵਾਨ, ਇਹਨੂੰ ਅਕਲ ਦੇ ਦੇ ਮਾੜੀ ਮੋਟੀ। ਖਾ ਕੇ ਮਣ ਪੱਕਾ ਨਾ ਪੈ ਜਾਂਦੇ, ਘਰਾੜੇ ਦੇ ਕੇ ਮਾਰਦੇ। ਨਹੀਂ ਕੁੜੀਏ, ਨੀ ਮੋਟੋ, ਮੋਟੋ ਨਹੀਂ,
ਹੂੰ
ਕੁੰਭਕਾਰ ਬਣੀ ਪਈ ਆ, ਉੱਠ ਖੜ, ਐਡਾ ਵੱਡਾ ਦਿਨ ਚੜਿਆ ਪਿਆਗਾ, ਮੈਂ ਵੀ ਨਹਾ ਕੇ ਤਿਆਰ ਹੋ ਗਈ।
ਮਾਤੀ ਧੁੱਪ ਤੱਕ ਤੇ ਨਹੀਂ ਨੀਂਦ ਆਈ ਜਾਂਦੀ
ਨਹੀਂ ਤੈਨੂੰ ਅਠਾਰਾਂ ਹਾਕਾਂ ਮਾਰਦੇ ਤੈਨੂੰ ਜਾਗ ਹੀ ਨਹੀਂ ਆਉਂਦੀ ਹੈਗੀ?
ਜੀ। ਮਾਤੀ ਮਤਾ ਨੀਂਦ ਆਈ ਸੀਗੀ, ਇੰਨੇ ਨਾ ਕਰਿਆ ਕਰ, ਸੌਣਾ ਮੈਂ ਜੇ।
ਕਿਉਂ, ਸਾਰੀ ਰਾਤ ਕਿੱਥੇ ਪਾਣੀ ਦੇ ਗਈ ਸੀ ਤੂੰ?
ਮਾਚੀ ਪਾਣੀ ਕਿੱਥੇ ਪਈ ਗਿਆ ਮੈਂ?
ਪੀ ਕੇ ਆਵਾਂ ਨਾਲ ਨਾ। ਮੇਰੇ ਗੱਲ ਸੁਣ, ਖੜੀ ਹੋ, ਉੱਠ ਕੇ ਬੈਠੀ ਹੋ।
ਕੀ ਕਰਾਂ?
ਮੈਂ ਤੈਨੂੰ ਐ ਕਹਿਣੀ ਹੈਗੀ, ਸੈ- ਉੱਥੇ ਸੈਣ ਵਾਲੀ ਮਾਸੀ ਕੋਲ ਜਾਂਦੇ ਅਸੀਂ ਉਹਦਾ ਪਤਾ ਲੈਣ।
ਉੱਥੇ ਕੀ ਆ ਮਾਚੀ?
ਕਾਲਜਾ ਤੇਰੇ ਜੰਮਣ ਵਾਲਿਆਂ ਦਾ ਉੱਥੇ ਹੋਰ ਕੀ ਆ?
ਹੁਣ ਇਹ ਬੀਬੀ ਨੂੰ ਗਾਲਾਂ ਕੱਢਣ ਲੱਗ ਗਈ ਹੈਗੀ, ਨਾ ਲਿਆਉਂਦੀ ਉਦੋਂ।
ਤੂੰ ਮੇਰਾ ਦਿਮਾਗ ਨਾ ਖਰਾਬ ਕਰ, ਮੈਂ ਤੈਨੂੰ ਐ ਪੁੱਛਦੀ ਆਂ, ਤੂੰ ਮੇਰੇ ਨਾਲ ਜਾਣਾ ਕਿ ਨਹੀਂ ਜਾਣਾ?
ਕਿੱਥੇ ਚੱਲਾਂਗੇ?
ਸੈਣ ਵਾਲੀ ਮਾਸੀ ਕੋਲ ਜਾਣੀ ਆ ਮੈਂ।
ਨੀਂਦ ਆਈ ਜਾਂਦੀ ਮਾਚੀ। ਚਾਹਣੇ ਵਾਲੀ ਕੋਲ, ਮਾਚੀ ਕੋਲ ਰੋਜ਼ ਹੀ ਤਿਆਰ ਹੋ ਜਾਂਦੀ ਹਾਂ, ਝੂਟੇ ਲੈਣ ਦੀ ਮਾਰੀ ਗੱਡੀ ਤੇ ਜਾਣਾ ਹੋਊਗਾ ਹੁਣ।
ਰੋਜ਼ ਦਾ ਤੈਨੂੰ ਯਾਦ ਆ ਪੂਰਾ?
ਹਾਂ।
ਐ ਤਾਂ ਤੈਨੂੰ ਯਾਦ ਰਹਿੰਦਾ, ਤੇ ਕੰਮ ਜਿਹੜਾ ਕਹਿੰਦੀ ਉਹ ਤੈਨੂੰ ਯਾਦ ਨਹੀਂ ਰਹਿੰਦਾ।
ਮਾਚੀ ਕੰਮ ਕਰਨਾ ਨਹੀਂ ਆਉਂਦਾ, ਫਿਰ ਲੜਨ ਲੱਗ ਜਾਂਦੀ ਹੈ, ਕੁਝ ਖਰਾਬ ਹੋ ਜਾਂਦਾ ਗਾ।
ਉਹ ਮੂਹਰੇ ਤਾਂ ਤੈਨੂੰ ਬਥੇਰਾ ਬੋਲਣ ਆਉਂਦਾਗਾ।
ਮੈਥੋਂ ਨਹੀਂ ਕਰਿਆ ਜਾਂਦਾ। ਜੁੰਡੇ 'ਚ ਫੱਟ ਦੇਂਗੇ, ਅੱਗੇ ਹੀ ਛੋਟੇ ਛੋਟੇ ਹੈਗੇ।
ਤੂੰ ਮੇਰਾ ਟਾਈਮ ਨਾ ਖਰਾਬ ਕਰ, ਤਿਆਰ ਹੋ ਜਾ ਉੱਠ ਕੇ।
ਐਂ ਤਾਂ ਕਹਿੰਦੀ ਨੀ ਵੀ ਤੇਲ ਝੱਟ ਦਿਆਂ, ਹੋਰ ਹੀ ਕਰਦੀ ਆ, ਪੱਟਣ ਲੱਗ ਗਈ ਆ ਕੇ।
ਤਿਆਰ ਜੇ ਸਾਨੂੰ ਦੱਸ, ਤੇਰਾ ਕਿਹਨੇ ਸਿਰ ਖਾ ਲਿਆ?
ਤੂੰ ਕਰਨੀ ਹੈਗੀ ਝਾਣੇ ਕਰ ਗਈ।
ਕਿੱਥੋਂ ਮੈਂ ਤੇਰਾ ਪੰਗਾ ਲੈ ਲਿਆ ਘਰੇ ਲਿਆ ਕੇ ਆਪਦੇ ਕੋਲ।
ਨਾ ਲਿਆਉਂਦੀ ਉਦੋਂ ਕਿਹੜਾ ਤੈਨੂੰ ਪਤਾ ਨੀ ਲੱਗਿਆ ਸੀਗਾ ਬੀਬੀ ਨੂੰ ਤਾਂ ਕਹਿੰਦੀ ਮੈਂ ਲੱਖੂ।
ਤੂੰ ਹੁਣ ਲੈਕਚਰ ਬੰਦ ਕਰਕੇ ਤੂੰ ਜਾਣਾ ਕਿ ਨਹੀਂ ਜਾਣਾ? ਮੈਂ ਤੇਰੇ ਤਾਏ ਨੂੰ ਭੇਜਾਂ ਫਿਰ?
ਤਾਈ ਨੂੰ ਭੇਜ ਦੇ, ਡਰਾਬੇ ਤੇ ਨਹੀਂ ਹੁੰਨੀ ਆ।
ਉਹ ਪੈ ਗਈ ਹਰਾਮਣ ਲੈ। ਨਹੀਂ ਉੱਠ ਖੜ ਭੈਣੇ, ਉੱਠ ਖੜ ਨਾ, ਮੇਰਾ ਸਿਰ ਦੁਖਣ ਲਾ।
ਮਾਚੀ ਨੀਂਦ ਆਉਂਦੀ ਆ, ਕੰਮ ਹੀ ਲੱਗੂਗੀ ਬਾਹਰ।
ਚੰਗਾ ਹੁਣ ਤੂੰ ਪਈ ਰਹਿ ਫਿਰ, ਤੇਰਾ ਤਾਇਆ ਹੀ ਠਾਊ ਤੈਨੂੰ ਆ ਕੇ।
ਭੇਜ ਦੇ ਤਾਈ ਨੂੰ, ਭੇਜ ਦੇ ਮੰਮੀ, ਤਾਏ ਦੇ ਅੱਕ ਨਹੀਂ ਲੱਗਦਾ।
ਕੋਈ ਨਾ, ਉਹੀ ਤੇਰੀ ਜਦੋਂ ਗੁੱਤਨੀ ਜੀ ਪੱਟੀ ਨਾ ਤੇਰੀ ਨਾਲ ਕੱਢੀਆਂ ਗਾਲਾਂ ਤੈਨੂੰ ਗੰਦੀਆਂ ਗੰਦੀਆਂ, ਫੇਰ ਲੱਗੂ ਸੇਕ ਤੈਨੂੰ, ਉਸੇ ਨੂੰ ਭੇਜਦੀ ਆ।
ਤਾਏ ਦੇ ਡਰਾਬੇ ਜੇ ਨਾ ਦੇ ਮੈਨੂੰ, ਜਦੋਂ ਵੀ ਮੋਲੂਗੀ ਤਾਇਆ ਆਊ, ਤਾਇਆ ਆਊ, ਤਾਏ ਕੀ ਬਾਂਦਰ ਲਾ ਦੂੰ ਨਿੰਮ ਤੇ। ਐਂ ਕਰਦੀ ਹੁੰਦੀ ਹੈਗੀ। ਮੈਂ ਵੀ ਡਰਦਾ ਨਹੀਂ ਹੱਥ ਤੁਹਾਡੇ ਨਾਲ ਫਿਰਦੇ ਲੋ ਦੋਨੇ।
ਕਿੱਥੋਂ ਇਹਨੇ ਲਹੂ ਪੀਤਾ ਗਾ। ਹੋ ਗਏ ਤਿਆਰ ਤੁਸੀਂ?
ਹਾਂ ਹਾਂ, ਮੈਂ ਤਾਂ ਤਿਆਰ ਹਾਂ। ਤੇ ਉਹ ਮੋਟੋ ਕੀ ਕਹਿੰਦੀ, ਉੱਠ ਖੜੀ ਉਹ?
ਉਹ ਭਈਆ ਵਿਚਰੀ, ਉਹ ਨਹੀਂ ਹਿੱਲਣ ਹੁੰਦੀ ਹੈਗੀ। ਉਹ ਤਾਂ ਕਹਿੰਦੀ ਮੈਂ ਨਹੀਂ ਜਾਂਦੀ, ਮੈਂ ਮੈਂ ਤਾਂ ਪਊਂਗਾ, ਨੀਂਦ ਆਈ ਜਾਂਦੀ ਆ ਬਾਤੀ, ਨੀਂਦ ਆਈ ਜਾਂਦੀ, ਐਂ ਕਰੀ ਜਾਂਦੀ ਹੈਗੀ ਉਹ।
ਤੇਰੇ ਸਿਆਪੇ ਕੰਡੇ ਬੀਜੇ ਪਿਆ, ਦੱਸ ਉਹ ਕੀ ਕਰਾਉਣਾ, ਦੱਸ ਉਹਦੀ ਮਾਂ ਨੂੰ ਕਿ ਲੈ ਜਾ ਇੱਥੋਂ। ਤੂੰ ਚਾਹ ਬਣਾ ਦੋ ਘੁੱਟ, ਚੱਲੀਏ ਫਿਰ। ਮੈਂ ਠਾਉਣਾ ਉਹਨੂੰ, ਮੈਂ ਕਰਦਾ ਸੇਵਾ ਇਹਦੀ।
ਚੱਲ ਮੈਂ ਚਾਹ ਬਣਾਉਣੀ।
ਐਣੀ ਲੋਟ ਆਉਂਦੀ ਉਹ ਜਿਹੀ ਦੀ ਮਾਂ ਗੀ, ਸਾਰਾ ਦਿਨ ਘਰੇ ਨਹੀਂ ਵੜਦੀ ਗੀ, ਘਰਾੜੇ ਮਰੀ ਜਾਂਦੀ ਐ। ਕੁੜੀਏ ਖੜੀ ਹੋ, ਚੱਲੀਏ।
ਹਾਂ ਮਾਚੇ, ਕੀ ਆ ਮਾਚੇ?
ਮਾਸੀ ਨਹੀਂ, ਮੈਂ ਤੇਰਾ ਬਾਪੂ ਆ। ਮਾਸੀ ਮਾਸੀ।
ਹੁਣ ਕਹਿੰਦੇ ਤਾਈ ਜੀ ਨੂੰ ਮੈਂ ਤਾਂ ਐਂ ਚੱਲੂੰਗਾ ਕੋਈ ਨਾ। ਕਾਸੇ ਨੂੰ ਕਹਿੰਦੇ ਵੀ ਆਹ ਠੀਕ ਕਰ ਲੈ ਤੂੰ, ਏਦਾਂ ਦਾ ਨਹੀਂ। ਮਾਸੀ ਜੀ ਲਾਰੇ ਲਾ ਕੇ ਭੇਜ ਦਿੰਦੀ ਆ ਨੂੰ ਤੇ ਕਹਿ ਕੇ
ਕਿਉਂ ਤੜਕੀ ਬੈਣ ਪਾਏ ਨੇ? ਕਿਹਦੀ ਕਾ ਤੈਨੂੰ ਤੜਕੀ?
ਮਾਤੇ ਉਹਨਾਂ ਨੂੰ ਤੁੱਤਾ ਪਿਆ ਸੀ ਉਦੋਂ ਤਾਏ ਨੂੰ ਸੱਦਦਾ, ਤੂੰ ਤਾਂ ਕਹਿੰਦੀ ਤੂੰ ਤਾਏ ਨੂੰ ਕਹਿੰਦੀ ਤੂੰ ਉਠਾ ਕੇ ਲਿਆ ਉਹਨੂੰ, ਤੂੰ ਮੈਨੂੰ ਪਿਆਰ ਨਾਲ ਚਾ ਲੈਂਦੀ, ਉੱਤੋਂ ਮੈਂ ਉੱਠ ਕਰਦਾ।
ਤੜਕਾ ਹੀ ਹਾਲੇ।
ਉਹ ਦੇਖ ਕਿੰਨੀ ਧੁੱਪ ਤਾਂ ਨਿਕਲੀ ਪਈ।
ਤੂੰ ਦੇਖ, ਮੈਨੂੰ ਕੀ ਦਿਖਾਉਣੀ ਆ, ਤਾਂ ਬਾਰਾਂ ਵਜੇ ਪਏ ਆ।
ਤੂੰ ਦੇਖ ਮਾਚੇ।
ਤੂੰ ਦੇ ਹਾਏ ਵੇ ਮੇਰਾ ਰੱਬਾ, ਆ ਜਲੂਸ ਆ ਚੱਪਲਾਂ।
ਮਾਚੇ ਮੈਨੂੰ ਪਤਾ ਸੀ ਵੀ ਪਹਿਲਾਂ ਹੀ ਐਂ ਕਰੋਗੇ।
ਸਿੱਧੀਆਂ ਪਾ ਇਹਨਾਂ ਨੂੰ ਗੁੱਤਨੀ ਚ, ਸਿੱਧੀਆਂ ਪਾ ਤੂੰ।
ਇਹਨਾਂ ਨੂੰ ਕਿਉਂ ਸਿੱਧੀਆਂ ਰਹਿ ਗਈਆਂ ਨੇ
ਚਲੋ ਟਾਈਮ ਕਰਕੇ ਪਾ ਇਹਨਾਂ ਨੂੰ, ਐ ਚੱਕ ਕੇ ਪਾ, ਜਿਵੇਂ ਮੇਰੇ ਪਾਈਆਂ ਹੋਈਆਂ ਨੇ ਐ ਪਾ। ਡੰਗਰ ਜੀ ਨਾ ਹੋਵੇ, ਚਾਰ ਸਵੇਰੇ ਦਿਮਾਗ ਖਰਾਬ ਕਰਦੀ ਰਹਿੰਦੀ ਹੈ।
ਮਾਚੇ? ਐਂ ਸਿੱਧੀਆਂ ਹੋਣਗੀਆਂ ਇੱਧਰੋਂ
ਨਹੀਂ
ਬਸ ਤੁਰ ਪਾ ਹੁਣ, ਗੱਡੀ
ਐਂ।
ਆ ਗਿਆ ਤੇਰੇ ਕੋਲ।
ਸਟਾਰਟ ਖੜੀ ਐ, ਚੱਲ ਕਮਲ ਗਏ।
ਇਹਨੂੰ ਹੁਣ ਹੀ ਲੈ ਕੇ ਜਾਣਾ ਪਊਗਾ।
ਤਾਂ ਚੱਪਲਾਂ ਲੱਗਦੀ ਆ ਮਾਸੀ, ਫਿਰ ਤੁਸੀਂ ਦੋਨੇ ਜਣੇ ਲੜਦੇ ਹੀ ਲਿਆ ਕਰੋ ਮੇਰੇ ਨਾਲ।
ਦੇਖੀ
ਥੱਪੜ
ਪੁੱਠੀਆਂ ਪਈ ਬੈਠੀ ਆ ਚੱਪਲਾਂ।
ਸਿੱਧੀਆਂ ਪਾ ਲਾ।
ਤਾਂ ਐਂ ਸਿੱਧੀਆਂ ਹੁੰਦੀਆਂ ਨੇ ਮਾਸੀ, ਐਂ ਚੱਲਾਂਗੇ ਮਾਸੀ।
ਚੱਲ ਨੀ ਤੁਰ, ਐਂ ਲੈ ਚੱਲ ਇਹਨੂੰ। ਮੈਂ ਤੂੰ ਉਹਨੂੰ ਓਏ ਖੋਲ ਲੈ, ਐਡੀ ਵੱਡੀ ਬੋਕੜੀ ਹੋਈ ਪਈ ਹੈਗੀ।
ਆ ਬੰਨੀ ਦੇਖੀ ਮਾਸੀ, ਹਜੇ ਕਹਿੰਦੀ ਲੋਨ ਪਾਇਆ ਕਿ ਫਿਰ ਲੋਣਾ ਹੀ ਅਗਲੇ ਨੇ, ਕੀ
ਮੈਂ ਮੂੰਹ ਤਾਂ
ਆ
ਕਰੇ ਕਿਤੇ ਤੂੰ ਕੁੱਟਦੀ
ਮਾਰੂ,
ਸੂਆ ਜਾਣਾ।
ਨਹੀਂ ਹੈਗੀ ਕਿਤੇ ਤਾਈ ਨੂੰ ਚਕਾ ਦਿੰਦੀ ਹੈਗੀ ਮੈਨੂੰ ਕੁੱਟ।
ਉਹ ਮਾਰੂ ਤਰਤਾਇਆ ਕੋਲੇ ਖੜਾ।
ਚੱਲ ਬੈਠ, ਚੱਲ ਗੱਡੀ 'ਚ।
ਤਾਇਆ ਟੱਕੇ ਦੇ ਨਾ ਮਾਰ।
ਥੱਪੜ ਮਾਰੂ ਮੈਂ।
ਆਏ ਕਿੰਨੇ ਕੜੀ ਪੱਲ।
ਲੈ ਹੁਣ ਫੁੱਲਾਂ ਮਗਰ ਪੈ ਗਈ।
ਆਏ ਆਏ ਮਾਤੀ, ਆਏ
ਤੂੰ ਕਿਉਂ ਕਰੀ ਜਾਨੀ ਐ? ਚੱਲ ਥੱਪੜ ਕੀ ਮਾਸੀ ਨੂੰ ਕਰਾਏਂਗੀ?
ਮਾਤੀ ਨੂੰ ਕਟਾਉਂਗਾ ਆ ਪੁੱਲ।
ਕਿਉਂ ਵਿਚਾਰੇ ਤੇ ਜਾਨ ਇਹਨਾਂ ਦੇ ਦੁੱਖ ਲੱਗਦਾ ਹੁੰਦਾ ਗਾ ਫੁੱਲਾਂ ਦੇ।
ਦੁੱਖ ਲੱਗ ਰਿਹਾ ਜਿਵੇਂ ਮੇਰੇ ਲੱਗਦਾ, ਜਿਵੇਂ ਤੁਸੀਂ ਮੈਨੂੰ ਕੁੱਟਦੇ ਹੁੰਦੇ ਉਦੋਂ।
ਹੋਰ ਹਾਂ, ਚੱਲ ਬੈਠ ਗੱਡੀ 'ਚ, ਤੇਰੇ ਦੁੱਖ ਲੱਗਦਾ।
ਇਹਨਾਂ ਨੂੰ ਮੈਂ ਇਹਨਾਂ ਨੂੰ ਕੁੱਟਦਾ, ਇਹ ਥੱਪੜ ਮਾਰੂ।
ਤੁਰ ਜਿਉ ਨਾ ਹੋਵੇ ਕਿੱਧਰੋਂ
ਮੂਰੇ ਬੈਠੂ ਤਾਇਆ, ਮੂਰੇ ਬੈਠੂ ਮੈਂ ਤਾਂ।
ਜੱਸੀ ਆਇਆ।
ਇਹ ਗੱਤੀ ਅਰੇ ਮਾਤੀ, ਮੈਂ ਪਹਿਲਾਂ ਮੈਂ ਕਹਿੰਦਾ ਤੇਰੇ ਨਾਲ।
ਆਉਣੀ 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 ਆ, ਆ ਗਈ। ਆ ਦੇਖੀ ਪੈਸੇ ਹੀ ਧਰੇ ਪਏ ਤੁਹਾਡੇ, ਬਸ ਸਰ ਗਿਆ।
ਇਹਦਾ ਮੇਰੇ ਆ ਮਾਥੀ ਉਹ ਥੋੜਾ
ਹੋਰ ਤੇਰੇ ਆ, ਕਮਾਈ ਕਰਦੀਆਂ ਤੂੰ, ਤੇਰੇ ਆ।
ਐਂ ਕਰਦੀ ਹੁੰਦੀ ਆ, ਫਿਰ ਚਲਾਉਣ ਲੱਗ ਜੂਗੀ।
ਘੱਟ
ਗੱਲਾਂ ਮਾਰੀ ਜਾਂਦੇ ਤੂੰ ਵੀ।
ਹੈ ਤਾਂ ਹੈ ਤੇਬ ਤਾਇਆ,
ਘੱਟ
ਚੱਲ ਦਿਮਾਗ ਨਾ ਖਰਾਬ ਕਰ, ਲੈ ਲੈ ਜਿਹੜਾ ਕੋਈ ਲੈਣਾ।
ਤੇਬ ਤਾਇਆ, ਤੇਬ ਲਊਂਗਾ ਮੈਂ।
ਮਾਤੀ ਆਦਾ ਦੇਵ ਲਈਏ।
ਡਾਲੀ ਮੈਂ ਗੁੱਤਨੀ ਚ ਮਾਰੂ, ਚੰਬਲ ਜਾਂਦੀ ਹੈਗੀ।
ਮਾਤੀ ਮੈਂ ਦਿੱਤਾ ਭਾਈ ਨੂੰ ਕੀ ਲੈਣਾਗਾ ਕਿ ਤੂੰ ਦਿੱਤੇਂਗੀ?
ਕਿਉਂ ਲਹੂ ਪੀਤਾ ਨੇ ਮੇਰਾ?
ਕੇਲੇ ਲੈ ਲਓ ਕੇਲੇ। ਕੇਲੇ ਕੀ ਰੇਟ ਹੈ ਵੀਰੇ? ਕੇਲੇ ਸੌ ਕਾ ਦੋ ਕਿਲੋ ਹੈ। ਸੌ ਦਾ ਦੋ ਕਿਲੋ।
ਵੀਰੇ ਉਹ ਦੇਵ ਲੈਣਾਗਾ।
ਹੋਰ ਕੁਛ?
ਇੱਥਾ ਤੇਲੇ ਲੈਣੇ ਆਵੇ
ਆ ਕੇਲੇ ਦੇ ਵੀਰੇ,
ਤੇ ਮੈਂ ਦੇਵ ਲੈਣਾ ਆ। ਮਾਤੀ ਮਾਤੀ ਤਾਂ ਕਹੀ ਜਾਂਦਾ ਡਾਕ
ਦਿਮਾਗ ਨਾ ਖਾ।
ਮੈਂ ਮੂੰਹ ਤੇ ਮਾਰੂ ਹੀ ਬੋਲੀ ਜਾਂਦੀ, ਦੁਕਾਨ ਤੇ ਖੜੇ ਆਂ ਆਪਾਂ।
ਨਾ ਕਾ ਕਾਨ ਫਿਰ ਕਿਹੜਾ ਕੁਝ ਕਹਿੰਦੇ ਆ ਕਾਨ ਵਾਲੇ?
ਦੁਕਾਨ ਵਾਲਾ ਨਹੀਂ ਕਹਿੰਦਾ, ਆਲਾ ਕੀ ਕਹਿੰਦਾ ਇਹਨਾਂ ਦੀ ਕੁੜੀ ਪਾਗਲ ਆ।
ਆਪ ਉਹਨਾਂ ਨੂੰ ਕੀ ਦੀ ਲੈਣੇ ਆਂਗੇ, ਫਿਰ ਕੀ ਹੁੰਦਾਗਾ?
ਆ ਕੇਲੇ ਲੈ ਲਗੇ ਆਪਾਂ, ਬਸ ਕੇਲਾ ਖਾ ਲਾ ਤੂੰ। ਤੇ ਖਾਣਾ ਨਹੀਂ ਕੇਲਾ ਹਨਾ, ਇਹ ਤਾਂ ਸ਼ੂਗਰ ਇਹਨੂੰ ਤਾਂ ਦੇਣਾ ਨਹੀਂ।
ਇੱਥੇ ਢੇਲਾ ਨਾਲ ਲੈਂਦਾ, ਇਹ ਦੁੱਧ ਨਹੀਂ ਹੁੰਦਾ।
ਥੱਪੜ ਪੈਣਗੇ ਤੇਰੇ।
ਮਾਤੀ ਤਾਂ ਇਹਨੂੰ ਰੋਕ ਲਾ, ਲਾ ਤੇ ਜੂਸ ਕਰ ਦਿੰਦਾ ਲੈਣੀ ਸੀ ਚੰਗਾ।
ਆਲਾ ਕੀ ਕਹੂ?
ਮੈਂ ਤਾਂ ਨਹਿਰ ਤੇ ਦੇਖਦਾ, ਨਹਿਰ ਤੇ ਜਾਊਂ, ਨਹਿਰ ਤੇ, ਨਹਿਰ ਤੇ ਡਿੱਗ।
ਆ ਨਹਿਰ 'ਚ ਮਾਰੂ ਛਾਲ ਕਹਿੰਦੇ, ਹਾਏ ਰੱਬਾ।
ਤਾਂ ਮੈਂ ਆਪ ਹੀ ਡਿੱਗ ਪੈਣਾ, ਤਾਇਆ ਮੈਂ ਆਪ ਹੀ ਡਿੱਗ ਪੈਣਾ,
ਮਰ ਜਾਏਗੀ ਉਰੇ ਅੱਜ ਕੰਜਰਾਂ ਦੀ, ਕਿਉਂ ਲਹੂ ਪੀਤਾ ਸਾਡਾ ਤਾਂ ਇਹ।
ਤਾਇਆ ਮੈਂ ਆਪ ਹੀ ਡਿੱਗ ਦੂੰ।
ਨਹੀਂ ਹਰਾਮਣੇ,
ਦਿਓ ਦਾ ਮੂੰਹ ਲੰਘ ਤਾਏ ਤੇ ਪਹਿਲਾਂ ਲੰਘ ਕੇ
ਇਹਦੇ ਦੋ ਤਿੰਨ ਮਾਰੋ ਜੀ ਫੜ ਕੇ।
ਮੈਂ ਤਾਂ ਲੈ ਤੇ ਡਿੱਗੂ।
ਮਰ ਜਾਏਗੀ ਤੂੰ, ਮਰ ਜਾਏਗੀ, ਵਧੀਆ ਰਹਿਣਾ ਇੱਧਰ।
ਚੱਲ ਮੈਂ ਸਿੱਟਾ ਲੈ, ਮੈਂ ਸਿੱਟਾ
ਤਾਇਆ ਮੈਂ ਡੁੱਬ ਜੂੰਗਾ। ਤਾਏ ਦੀ ਪਕਾਈ ਕਰਾਤੀ, ਤਾਏ ਦੀ ਪਕਾਈ ਕਰਾਉਣੀ ਸੀ, ਕਰਾਤੀ ਮਾਸੀ।
ਹੁਣ ਕਾਹਨੂੰ ਭੱਜਦੀ ਆ?
ਹੁਣ ਕੇ ਭੱਜਦਾ ਅੱਧਾ ਇਹ ਤਾਂ ਮੈਂ ਵੀ ਸੱਟਣ ਜਾਂਦਾ। ਉਹ ਨਹਿਰ ਚ ਮਾਰੇ।
ਡਰਦੀ ਆ, ਡਰਦੀ ਆ ਕਿਸੇ ਪਾਸੇ ਡਰਦੀ ਆ ਇਹ, ਜਲੂਸ ਕੱਢਦੀ ਫਿਰਦੀ ਆ।
ਆ ਜਾ ਆ ਜਾ, ਤੁਹਾਨੂੰ ਨੂੰ ਦੱਸ ਕੀ ਤੁਸੀਂ ਕਰ ਦੋਗੇ?
ਚੱਕ ਕੇ ਵਿੱਚ ਮਾਰੂ ਮੈਂ ਨਹਿਰ ਦੇ, ਮਾਰ।
ਆ ਲੈ ਮੈਂ ਤਾਂ ਬਾਂਦਰ ਲਾ ਲੋ। ਨਹੀਂ ਕਰਦੇ ਹੁੰਦੇ ਆ ਕਿ ਕੋਈ ਲੱਗੇ ਤਾਂ ਤੁਹਾਡੇ ਨਾਲ ਨਹੀਂ ਹੁੰਦਾ। ਮੈਂ ਵੀ ਲਿਆ ਕੇ ਐਂ ਕਰਿਆ ਕਰੋ ਮੇਰੇ ਨਾਲ।
ਬਾਏ ਜਾ, ਮੇਰੇ ਵੀ ਗਾਲਾਂ ਪਵਾਏਂਗੀ, ਨਾਲੇ ਮੈਨੂੰ ਇਹ ਥੱਪੜੋ ਥੱਪੜੀ ਕਰਾਏਂਗੀ।
ਮੈਂ ਨਹਿਰ ਤੇ ਡਿੱਗ ਪਊ, ਭੱਜ ਜੂ ਨਹਿਰ ਤੇ।
ਨਹੀਂ ਗੱਲ ਸੁਣਦੀ ਹੈਗੀ ਆ, ਡੰਗਰ ਜੀ ਨਾ ਹੋਵੇ।
ਕੀ ਕਰਦੇ ਹੈਗੇ ਮੈਨੂੰ ਡੰਗਲ ਕਹਿੰਦੇ ਆ ਕਿ ਮੈਂ ਕੀ ਕਾ ਕਰਨਾਗਾ?
ਚੱਲ ਚੱਲ ਤੂੰ।
ਡੰਗਰੀਆਂ ਤੂੰ ਜਾਂ ਦਿਮਾਗ ਖਾਨੀ ਸਾਡਾ।
ਆ ਮਾਸੀ ਦਾ ਫੋਨ ਆਇਆ ਪਿਆ।
ਟਾਈਮ ਚੜਾਤਾ ਮੇਰਾ।
ਚੱਲ ਤੁਰਿਆ ਜੀ।
ਆਪ ਤਾਂ ਲੋਧ ਲੀੜੇ ਲੀੜੇ ਬਦਲ ਕੇ ਆਉਂਦੇ, ਟੋਨੇ ਬਣ ਬਣ ਕੇ। ਮੈਨੂੰ ਦੇਖੀ ਬਈ
ਤੇ ਤੂੰ ਬਦਲਦੀ ਨੀ ਗੀ।
ਹਾਂ ਨਹਾਉਣ
ਮੈਂ ਤਾਂ ਕਿਹਾ ਸੀਗਾ ਬਦਲ ਲੈ, ਬਦਲ ਲੈ।
ਇਹ ਤੇ ਹੀ ਲੜਨ ਲੱਗ ਜਾਂਦੀ ਉੱਠਣ ਚਾਰੀ।
ਨਾ, ਮੇਰੀ ਗੱਲ ਸੁਣ, ਹੁਣ ਤੂੰ ਇੱਥੇ ਜਲੂਸ ਕੱਢਣ ਲੱਗ ਅੰਦਰ ਮਰ ਜਾ।
ਚੱਲ।
ਉਹ ਉਹ ਆਖਣਗੇ ਆਪਾਂ ਨੂੰ ਕੀ ਹੈ, ਚੱਲ ਮੂਹਰੇ ਚੱਲ, ਉਹਦੇ ਵੀ ਲੈ ਕੇ ਆਈ।
ਕੋਈ ਨਾ, ਤੈਨੂੰ ਤੈਨੂੰ ਕੀ ਕਹਿਣਾਗਾ?
ਚੱਲ ਚੱਲ।
ਚੰਬਲੀ ਫਿਰਦੀ ਆ ਜ਼ਿਆਦੇ
ਆਹੇ ਮਾਸੀ ਕਾ ਘਰ ਆ ਗਿਆ।
ਜੋ ਹੁਣ
ਹਾਂ ਮਾਤੀ ਦੇਖ ਲੈ, ਪਰ ਪਹਿਲਾਂ ਮਾਰਿਆ ਤਾਂ ਇਹਨੇ।
ਉਹ ਬੈਠੀ ਆ ਮਾਸੀ ਲੈ।
ਭੈਣੇ ਸਤਿ ਸ਼੍ਰੀ ਅਕਾਲ।
ਬਾਹਲੀ ਲੇਟ ਕਰਤਾ, ਮੈਂ ਤਾਂ ਕਦੋਂ ਦੀ ਡਿੱਕੀ ਜਾਂਦੀ ਆ।
ਸਤਿ ਗੱਲ ਮਾਤੀ।
ਸਤਿ ਸ਼੍ਰੀ ਅਕਾਲ।
ਇਹਦਾ ਬਾਹਲਾ ਦਿਮਾਗ ਖਰਾਬ ਕਰਦੀ ਹੈ ਭੈਣੇ।
ਚੱਲ ਕੋਈ ਨਾ ਪ੍ਰੀਤ, ਤੂੰ ਨਾ ਬਾਹਲੀ ਟੈਨਸ਼ਨ ਲਿਆ ਕਰ।
ਮਾਤੀ ਐਂ ਕਰਦਾ ਰਹਿੰਦਾ ਤਾਇਆ ਲੱਕੀ। ਮਾਸੀ ਐਂ ਕਰਦੇ ਹੁੰਦੇ ਹੈਗੇ, ਮੈਂ ਇਹਨਾਂ ਨੂੰ ਕੁਝ ਨਹੀਂ ਕਿਹਾਗਾ।
ਅੰਦਰ ਲਹੂ ਪੀ ਛੱਡਿਆ ਸਾਡਾ, ਜਿੱਥੇ ਜਾਂਦੀ ਆ ਰੋਣਾ ਪਾ ਲੂਗੀ।
ਤੇ ਕਿਤੇ ਦਵਾਈ ਦਵਾ ਤੀ ਧਨੌਲੋ ਤਾਂ ਨਹੀਂ ਫਰਕ ਪੈਂਦਾ ਗਾ। ਤੇ ਇੱਕ ਸਾਧ ਆ ਗਿਆ, ਕਹਿੰਦਾ ਮੈਂ ਤੈਨੂੰ ਥੋਲਾ ਪਾਉਣਾ। ਘਰੇ ਇਹਨਾਂ ਕੋਈ ਹੈ ਨਹੀਂ ਸੀਗਾ, ਇਹਦੀ ਮਾਂ ਤਾਂ ਘਰੇ ਨਹੀਂ ਵੜਦੀ ਗੀ।
ਅੱਛਾ।
ਕੁਦਰਤੀ ਮੈਂ ਤੇ ਜੱਸੀ ਉਧਰੋਂ ਆ ਗਏ, ਸਾਰਾ ਸਿਉਣਾ ਲਾ ਕੇ ਫੜਾਤਾ।
ਮਾਤੀ ਮੈਨੂੰ ਤਾਂ ਐਂ ਸੀ ਵੀ ਖੇਡਣ ਵਾਲੇ ਆਏ ਆ।
ਨਾ ਫਿਰ ਜੰਮਦੀਆਂ ਕਾਹਤੋਂ ਨੇ? ਜੇ ਜਵਾਕ ਸਾਂਭਦੇ ਨਹੀਂ ਹੈਗੇ, ਫਿਰ ਅਗਲਾ ਕਹਿੰਦਾ ਐ ਕਹਿੰਦੀਆਂ ਇਹਨਾਂ ਦਾ ਭੈਣ ਭਾਈ।
ਨੀ ਭੈਣੇ ਕੀ ਪੁੱਛਦੀ ਆ, ਹੁਣ ਇਹਨੂੰ ਦੇਖ ਲਾ, ਹੁਣ ਸਾਡੇ ਘਰੇ ਇਹਨੂੰ ਪੰਦਰਾਂ ਵੀਹ ਦਿਨ ਹੋ ਗਏ, ਮਾਂ ਨੇ ਮੁੜ ਕੇ ਖਬਰ ਤੱਕ ਨਹੀਂ ਲੈਤੀ ਹੈਗੀ।
ਫਿਰ ਊਂ ਤਾਂ ਪ੍ਰੀਤ ਤੂੰ ਆਖੇਂਗਾ ਵੀ ਕਿਹੋ ਜਿਹੀਆਂ ਗੱਲਾਂ ਕਰਦੀ ਆ। ਸਾਡੇ ਇੱਕ ਬਾਬਾ ਗਾ
ਅੱਛਾ, ਇੱਥੇ ਬਾਬਾ।
ਤਰੇਂਬੜ ਦਾਸ, ਹਾਂ, ਤੇ ਬੜੀ ਸੋਭਾ ਗੀ ਉਹਦੀ।
ਅੱਛਾ, ਵੈਸੇ ਤਾਂ ਵੈਸੇ ਤਾਂ ਭੈਣੇ ਮੈਂ ਇਹ ਗੱਲਾਂ 'ਚ ਯਕੀਨ ਨਹੀਂ ਕਰਦਾ, ਉਹ ਦਿਖਾ ਲੈਂਦੇ, ਚੱਲ ਭਲਾ ਹੋ ਜੇ ਤਾਂ।
ਮੈਂ ਕਹਿੰਦੀ ਚੱਲ ਕੰਨਿਆ ਗੀ, ਹੈ ਪੁੰਨ ਲੱਗੂਗਾ। ਆਪਣਾ ਕੀ ਲੱਗਦਾਗਾ, ਦੋ ਕਰਮਾਂ ਜਾਣਾ ਹੀ ਆ।
ਚੱਲ ਹੋਰ ਨੀ ਕੁਛ, ਉਹੀ ਤਾਂ ਗੱਲ ਆ, ਕੋਈ ਮਾੜੀ ਮੋਟੀ ਇਹਨੂੰ ਅਕਲ ਆ ਜੂਗਾ। ਐਡੀ ਜੰਡ ਜਿੱਡੀ ਹੋਈ ਪਈ ਵੱਧ ਕੇ ਨੂੰ ਪੁੱਤੇ ਦੀ।
ਹੋਰ
ਤਾਂ ਬੜਾ ਦਿਮਾਗ ਮੇਰੇ ਮੇਰੇ ਨਹੀਂ ਲੜੀ ਜਾਂਦੀ ਰਹਿੰਦੀ ਹੈ ਲੈ ਬਿਨਾਂ ਗੱਲ ਤੋਂ।
ਆ ਦੇਖੀ ਮਾਸੀ, ਹੁਣ ਦੇਖ ਲੈ ਕਿੰਨੀਆਂ ਸ਼ਿਕਾਇਤਾਂ ਲਾ ਦੀਆਂ, ਮੈਂ ਚੁੱਪ ਕਰਿਆ ਬੈਠਾਂਗਾ।
ਤੂੰ ਚੁੱਪ ਕਰ ਜਾ ਹੁਣ, ਕਾਹਨੂੰ ਬੋਲਦੀ ਆ?
ਮਾਸੀ ਦੇਖ ਲੈ ਤਾਏ ਨੇ ਤੈਨੂੰ ਕਿੰਨੀਆਂ ਸ਼ਿਕਾਇਤਾਂ ਲਾ ਦੀਆਂ ਮੇਰੀਆਂ। ਮੈਂ
ਤੇ ਨਹਿਰ ਤੇ ਕੀ ਕਰਦੀ
ਕੋਈ
ਕਿਤੇ ਕਿਤੇ
ਸੀ?
ਨਾ, ਗੱਲਾਂ ਕਰਨ ਨੂੰ ਹੁੰਦੀਆਂ ਨੇ।
ਨਹਿਰ ਤੇ ਕਰਦੀ
ਨਹੀਂ, ਤੇਰਾ ਮੂੰਹ ਭੱਜਦਾ ਸੀਗਾ ਜਾਣ ਕੇ
ਥੱਪੜ
ਮੂਰੇ ਭੱਜ ਲਈ, ਕਹਿੰਦੀ ਮੈਂ ਤਾਂ ਨਹਿਰ 'ਚ ਛਾਲ ਮਾਰੂ।
ਦੌੜ ਲਾਉਂਦਾ ਸੀ।
ਤੈਨੂੰ ਪਤਾ ਜੇ ਤੂੰ ਨਹਿਰ 'ਚ ਛਾਲ ਮਾਰਦੀ ਥਿਆਉਣੀ ਵੀ ਨਹੀਂ ਸੀ, ਖੱਦੋ ਵਾਂਗੂ ਵਿੱਚ ਹੀ ਡੁੱਬ ਜਾਂਦੀ।
ਆ ਮਾਸੀ ਗੋਤੇ ਵੱਜ ਜਾਂਦੇ, ਗੋਤੇ ਵੱਜ ਜਾਂਦੇ ਮੇਰੇ।
ਹੋਰ ਐਨੀ ਤਾਂ ਤੂੰ ਮੋਟੀ ਆਂਗੀ, ਤੂੰ ਕੀ
ਐ ਛੱਡ ਲਾ।
ਐ ਤਾਂ ਪਤਾ।
ਪਤਲੀ ਜੀ ਆ ਵੀ ਉੱਤੇ ਆ ਜਾਂਦੀ।
ਆਪੇ ਤਾਇਆ ਕੱਢ ਲੈਂਦਾ ਮੈਨੂੰ ਜਦੋਂ
ਹਾਂ, ਗੋਤਿਆਂ ਦਾ ਪਤਾ
ਤਾਇਆ ਕੀ ਤੇਰੇ ਨੂੰ ਜਾਣਦਾਗਾ?
ਇਹਨੇ ਹੀ ਦੇਖਿਆ ਸੀ ਮੈਨੂੰ।
ਨਾ, ਤਾਏ ਨੂੰ ਠੇਕਾ ਲੈ ਤਾਏ ਨੇ ਤੇਰਾ ਹਰੇਕ ਪਾਸੇ ਕੁੱਤਦਾ ਮਾਰਦਾ।
ਤਾਇਆ ਹੀ ਮੈਨੂੰ ਮੈਨੂੰ ਕੁੱਟਦਾ ਮਾਰਦਾ ਉੱਥੇ, ਫਿਰ ਮੈਂ ਭੱਜ ਜਾਂਦਾ ਉੱਥੇ ਕਰਦਾ ਇੱਥੋਂ ਤੁਹਾਡੇ ਤੁਹਾਡੇ ਕੋਲ ਮੈਂ ਬਹਿੰਦਾ ਹੀ ਨਹੀਂ ਮੁੜ ਕੇ।
ਚੱਲ ਹਾਏ ਹਾਏ,
ਚੱਲ ਨਾਲੇ ਬਾਬੇ ਕੋਲੇ ਚੱਲਾਏ।
ਜਾਂਦੀ ਆ ਇਹ। ਚੱਲ ਨੀ ਭੈਣੇ ਤੁਰ ਪਾ।
ਚਲੋ ਹੋਰ ਚਾਹ ਪਾਣੀ ਫਿਰ ਉੱਥੇ ਬਾਬੇ ਦੀ ਪੀ ਲਾਂਗੇ।
ਬਸ ਕੋਈ ਗੱਲ ਨਹੀਂ, ਡੇਰੇ 'ਚ ਹੀ- ਡੇਰੇ 'ਚ ਪੀ ਲਾਂਗੇ ਚਾਹ। ਤੁਸੀਂ ਮੂਹਰੇ ਚੱਲੋ।
ਜਦੋਂ ਲੈ ਕੇ ਆਉਣੇ ਹੁਣ ਤਾਂ ਬਥੇਰਾ ਬਜਾ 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 ਕੇ ਲੈ ਆਉਂਦੇ, ਬਾਅਦ ਚ ਰੌਲਾ ਪਵਾਉਂਦੇ ਰਹਿੰਦੇ ਆ।
ਲੈ ਝੋਲਾ ਪਾਲਾ ਬਾਂਹ 'ਚ, ਬਾਂਹ 'ਚ ਪਾਲਾ।
ਅਸੀਂ ਤੇਰੇ ਤੋਂ ਕੀ ਕਰਾਉਣਾ, ਲਿਆ ਕੇ
ਦੇਖ,
ਮਾਚੀ ਮੇਰੇ ਵਾਸਤੇ ਆ?
ਮੰਗਣ ਲੱਗ ਜਾਂਦੇ।
ਹਾਂ ਤੇਰੇ ਵਾਸਤੇ ਆ।
ਐ ਠੀਕ ਆ ਮਾਚੀ, ਆ ਜਾਓ ਮਾਚੀ।
ਠੀਕ ਆ ਠੀਕ ਆ, ਚੱਲ।
ਚੱਲ
ਇਹਨੂੰ ਵੀ ਚਾਅ ਚੜਿਆ ਵੀ ਮੈਂ ਵਿਆਹ ਕਰਾਵਾਂ।
ਹਾਂ।
ਸਟਾਰਟ।
ਚੇਲਿਆ, ਕੀ ਗੱਲ ਅੱਜ ਸੰਗਤਾਂ ਸੁੰਗਤਾਂ ਨਹੀਂ ਆਈਆਂ? ਡੇਰਾ ਸੁੰਨਾ ਹੋਇਆ ਪਿਆ।
ਆਇਆ ਸੀ ਬਾਬਾ ਫੋਨ, ਕਹਿੰਦੇ ਆਉਣਾ ਗਾ।
ਅੱਛਾ,
ਹਾਂ, ਉਹ ਨੁਕਸ ਜਿਹਾ ਸੀਗਾ ਕੋਈ ਜਵਾਕਾਂ 'ਚ ਉਹਨਾਂ ਦੇ 'ਚ।
ਠੀਕ ਆ,
ਹਾਂ, ਕਮਲ ਜਿਹਾ ਮਾਰਦੇ ਆ।
ਕੋਈ ਨਹੀਂ। ਫਿਰ ਬਾਬਾ ਤਲੈਂਬੜ ਦਾ ਜੰਗਲਾਂ 'ਚ ਮੰਗਲ ਕਾਹਦੇ ਲਈ ਲਾਈ ਬੈਠਾ? ਤੈਨੂੰ ਪਤਾ ਹੀ ਆ, ਨਾ ਟੱਲ ਨਾ ਬੱਲ, ਬਾਬਾ ਦਿੰਦਾ ਦੇ- ਵਿਦੇਸ਼ਾਂ 'ਚ ਘੱਲ।
ਆ ਮੈਂ ਤਾਂ ਕੱਲ ਪਰਸੋਂ ਆਪਣੀ ਗੁਆਂਢਣ ਸੀ ਜਿਹੜੀ ਬਚਨੀ, ਉਹ ਕਹਿੰਦੀ ਐ ਇਹਨਾਂ ਦੇ ਖੇਤ ਬਾਬਾ ਆਇਆ ਹੋਇਆ ਕੋਈ।
ਅੱਛਾ ਜੀ।
ਮੈਂ ਚੱਲ ਜੀ ਜਾ ਆਉਂਦੇ ਆ। ਫਿਰ ਮੈਂ ਤੁਹਾਨੂੰ ਦੱਸਿਆ ਵੀ ਚਲੋ ਆਪਾਂ ਚੱਲਦੇ ਆ।
ਚਲੋ ਵਧੀਆ, ਚਲੋ ਵਧੀਆ ਜੇ ਭਲਾ ਹੋ ਜੇ ਤਾਂ ਆਪਣਾ।
ਹੋਰ ਜੇ ਮੁੰਡਾ ਸੁਧਰ ਜੇ ਤਾਂ ਹੀ ਤਾਂ ਕਹਿੰਦੇ ਆ।
ਤੇ ਹੋਰ ਹੁਣ ਕਿੰਨਾ ਟਾਈਮ ਹੋ ਗਿਆ ਧੱਕੇ ਖਾਂਦੇ ਨੂੰ। ਉਹ ਬੈਠੇ ਬਾਬਾ ਜੀ। ਜੈ ਹੋ ਬਾਬਾ।
ਭਲਾ ਹੋ, ਭਲਾ ਹੋ ਭਾਈ।
ਜੈ ਬਾਬਿਆਂ।
ਹਾਂ ਭਾਈ ਗੁੜੀਏ, ਕਿਵੇਂ ਆਈ ਆ?
ਬਾਬਾ ਜੀ ਨਿਗਾਹ ਮਾਰੋ ਘਰ ਕੰਨੀ ਆਪਣੀ, ਆਪਣਾ ਜਵਾਕ ਹੈ, ਉਹਨੂੰ ਰਿਸ਼ਤਾ ਨਹੀਂ ਹੁੰਦਾ ਬਾਬਾ ਜੀ।
ਅੱਛਾ ਅੱਛਾ, ਰਿਸ਼ਤਾ ਨਹੀਂ ਹੁੰਦਾ?
ਹਾਂ
ਕੀ ਗੱਲ ਆ? ਕੋਈ ਡੁੱਡਾ ਲੰਗੜਾ, ਅੰਨਾ ਕਾਣਾ, ਕੀ ਆ?
ਕਾਹਨੂੰ ਬਾਬਾ ਜੀ, ਨਾ ਉਹ ਡੁੱਡਾ ਨਾ ਲੰਗੜਾ, ਬਸ ਥੋੜਾ ਜਿਹਾ ਹੀ ਪ੍ਰੋਬਲਮ ਆ ਦਿਮਾਗ ਦੀ।
ਹੂੰ,
ਥੋੜਾ ਜਿਹਾ ਮੈਂਟਲ ਆ ਬਾਬਾ ਜੀ ਮੁੰਡਾ ਸਾਡਾ,
ਹਾਂ
ਅੱਛਾ
ਤਾਂ ਕਰਕੇ ਥੋੜੀ ਜਿਹੀ ਪ੍ਰੋਬਲਮ ਆ। ਇੱਕ ਥੋੜਾ ਜਿਹਾ ਆਪਸਰੇ ਥੋੜਾ ਜਿਹਾ ਮੈਂਟਲ ਦਿਮਾਗ ਦਾ ਥੋੜਾ ਜਿਹਾ।
ਠੀਕ ਆ, ਕੋਈ ਗੱਲ ਨਹੀਂ। ਬਾਬਾ ਤਲੈਂਬੜ ਦਾਸ ਕਾਹਦੇ ਲਈ ਇੱਥੇ ਜੰਗਲਾਂ 'ਚ ਮੰਗਲ ਲਈ ਬੈਠੇ ਆ? ਕਰ ਦੇਣਗੇ ਸਿੱਧੀਆਂ, ਟੈਨਸ਼ਨ ਨਾ ਲੈ ਭਗਤਾ, ਸਾਰੇ ਹੱਲ ਹੋ ਜਾਣਗੇ।
ਨਹੀਂ ਤਾਂ ਹੀ। ਠੀਕ ਹੈ ਜੀ ਬਾਬਾ ਜੀ, ਤਾਂ ਹੀ ਤਾਂ ਦੂਰੋਂ ਚੱਲ ਕੇ ਆਏ ਬਾਬਾ ਜੀ, ਇਸੇ ਕਰਕੇ ਆਏ।
ਹਾਂ
ਤੁਹਾਡਾ ਨਾਮ ਬਹੁਤ ਦੂਰ ਤੱਕ ਚਰਚਾ ਸੁਣੀ ਹੈ ਤੁਹਾਡੀ, ਇਸ ਕਰਕੇ ਆਏ ਆ। ਲੋਕ ਦੂਰ ਦੂਰ ਤੱਕ ਤੁਹਾਡੇ ਮਤਲਬ ਚਰਚੇ ਹੁੰਦੇ ਆ ਵੀ ਬਾਬਾ ਜੀ ਜਿਹੜੇ ਕੋਈ ਜਾਂਦੇ ਆ ਵੀ ਉੱਥੋਂ ਝੋਲੀਆਂ ਭਰ ਕੇ ਆਉਂਦੇ ਆ, ਵੀ ਖਾਲੀ ਨਹੀਂ ਜਾਂਦਾ ਕੋਈ।
ਭਗਤਾ, ਤੁਸੀਂ ਵੀ ਝੋਲੀਆਂ ਭਰ ਕੇ ਜਾਓਗੇ, ਐਵੇਂ ਨਹੀਂ ਬਾਬੇ ਜੰਗਲਾਂ 'ਚ ਮੰਗਲ ਲਈ ਬੈਠੇ, ਕਿਸੇ ਗੱਲ ਨੂੰ ਨਹੀਂ ਬੈਠੇ ਆ। ਸਾਰੀ ਦੁਨੀਆ ਨੂੰ ਛੱਡ ਕੇ ਬਾਬਾ ਐਵੇਂ ਨਹੀਂ ਜੰਗਲਾਂ 'ਚ ਮੰਗਲ ਲਈ ਬੈਠੇ ਲਈ।
ਨਹੀਂ ਉਹ ਤਾਂ ਠੀਕ ਆ ਬਾਬਾ ਜੀ, ਤਾਂ ਮੰਨਦੇ ਆ ਤੁਹਾਡੀ ਗੱਲ।
ਹਾਂ ਕੋਈ ਗੱਲ ਨਹੀਂ, ਨਿਗਾਹ ਮਾਰ ਲੈਨੇ ਆ, ਕਰ ਦਿੰਨੇ ਆ ਸਿੱਧੀਆਂ, ਮੁੰਡਾ ਹੋ ਜੂ ਤੁਹਾਡਾ ਜਮਾ ਲੋਟ, ਕਰ ਦਿੰਨੇ ਆ ਉਹਦਾ ਵੀ ਕਿਸੇ ਨਾਲ ਟਾਂਕਾ ਫਿੱਟ, ਟੈਨਸ਼ਨ ਨਾ ਲਓ।
ਕਰੋ ਬਾਬਾ ਜੀ।
ਠੀਕ ਹੈ ਜੀ। ਹੋਰ ਬਾਬਾ ਜੀ ਬਹੁਤ ਹੀ ਔਖੇ ਹੁੰਦੇ ਆ ਘਰੇ ਬਣ ਕੇ
ਮੈਂ ਕਿਹਾ ਤੁਸੀਂ ਕਿਸੇ ਗੱਲ ਦੀ ਟੈਨਸ਼ਨ ਨਾ ਲਓ। ਆ ਬੀਬਾ ਉਰੇ ਨੂੰ ਮੜਾ ਜਾ।
ਕਹਿ ਬਾਬੇ ਤਲੈਂਬੜ ਦਾਸ ਦੀ ਜੈ।
ਬਾਬੇ ਤਲੈਂਬੜਦਾਸ ਦੀ ਜੈ।
ਜੈ ਸੰਤਾਂ ਦੀ। ਲੈ ਭਾਈ।
ਬਾਬਾ ਫੋਨ ਆਈ ਜਾਂਦਾ ਸੰਗਤਾਂ ਦਾ।
ਕੋਈ ਨਹੀਂ, ਸੰਗਤਾਂ ਨੂੰ ਦੱਸੋ ਵੀ ਸਾਡੇ ਕੋਲੇ ਸੰਗਤਾਂ ਆਈਆਂ ਹੋਈਆਂ ਨੇ। ਕਹਿ ਬਾਈ ਜੈ ਤਲੈਂਬੜ ਦਾਸ ਸੰਤਾਂ ਦੀ।
ਜੈ ਬਾਬਾ ਤਲੈਂਬੜ ਦਾਸ ਜੀ। ਬਾਬਾ ਜੀ ਕੰਮ ਸਾਡੇ ਹੋ ਜੇ, ਬਣ ਜੇ, ਸਹੀ ਹੋ ਜੇ।
ਮੈਂ ਕਿਹਾ ਭਗਤਾ ਕਿਉਂ ਘਬਰਾਉਣਾ, ਐਵੇਂ ਨਹੀਂ। ਸਾਰੀ ਮੋਹ ਮਾਇਆ ਨੂੰ ਛੱਡ ਕੇ ਆ ਪਈ ਆ, ਕੋਈ ਮੋਹ ਮਾਇਆ ਨਾਲ ਆਪਣਾ ਲਗਾਵ ਨਹੀਂ, ਕੁਛ ਨਹੀਂ। ਸੰਗਤ ਦੂਰੋਂ ਦੂਰੋਂ ਚੱਲ ਕੇ ਆਉਂਦੀ ਆ। ਜੇ ਕੋਈ
ਨਹੀਂ ਬਾਬਾ, ਇਸੇ ਕਰਕੇ ਬਾਬਾ ਜੀ ਤੁਹਾਡੇ ਕੋਲੇ ਆਏ ਆ, ਤਾਂ ਹੀ ਕਰਕੇ।
ਮੈਂ ਕਿਹਾ ਤੁਸੀਂ ਕਿਸੇ ਗੱਲ ਨਾ ਘਬਰਾਓ, ਤਲੈਂਬੜਦਾਸ ਬਾਬਾ ਨੂੰ ਐਵੇਂ ਤਲੈਂਬੜਦਾਸ ਬਾਬਾ ਨਹੀਂ ਕਹਿੰਦੇ, ਨਾ ਧਾਗਾ ਨਾ ਤਵੀਤ, ਬਾਬਾ ਦਿੰਦਾ ਕਰ ਸਭ ਠੀਕ, ਟੈਨਸ਼ਨ ਨਾ ਲਓ।
ਡੇਰੇ 'ਚ ਜਾਣੀ ਬਾਬੇ ਦੇ।
ਡੇਰੇ ਤੇ ਜਾਂਦੇ ਮਾਤੀ ਆਪਾਂ?
ਆਹੋ, ਡੇਰੇ 'ਚ ਜਾਣਾ।
ਹੋਰ ਕਿੱਦਾਂ ਤੇ ਬਾਬੇ ਨੂੰ ਹੈਰਾਨ ਕਰੀ ਜਾ ਮੈਂ।
ਉੱਥੇ ਜਾ ਕੇ ਚੁੱਪ ਕਰਕੇ ਬਹਿ ਜੀ, ਤੂੰ ਹੀ ਨਾ ਬੋਲੀ ਕਮਲਿਆਂ ਵਾਂਗੂ।
ਉੱਥੇ ਬਾਹਲਾ ਨਾ ਬੋਲੀ ਜਾਈ।
ਚੁੱਪ ਕਰਾ ਬੈਠਾ ਲੰਮਾ।
ਆਹੋ ਪੈਣੀ
ਆਹੋ।
ਤਮਾਂ ਨੇ ਬੋਲਾ ਮਾਤੀ।
ਆ ਮੈਂ ਪਰਨਾ ਜਾ ਵੀ ਚੱਕ ਕੇ ਲਿਆਵਾਂ, ਇਹਨੂੰ ਬੰਨ ਕੇ ਲਿਆਉਂ ਉੱਥੋਂ ਕੁੱਟ ਕੇ।
ਤੇਰਾ ਤਾਇਆ ਵੱਢੂ ਫਿਰ ਤੈਨੂੰ।
ਚੱਲ ਆ ਜਾਓ, ਆ ਜਾਓ।
ਚੱਕ ਲੋ, ਚੱਕ ਲੋ। ਚੰਗਾ ਆਇਆ ਹੁਣ ਇੱਧਰ ਦੀ ਗੇਟ ਆਹ ਖੋਲ ਲੈ ਟਾਕੀ, ਗੇਟ ਹੀ ਦਿਮਾਗ ਤੇ ਕਿਆ।
ਚੁੱਪ ਕਰਕੇ ਬੈਠੀ ਰਹੇ, ਜੇ ਬੋਲੀ ਨਾ ਦੇਰ ਤੈਨੂੰ ਉੱਥੇ ਹੀ ਕੁੱਟੂ ਮੈਂ।
ਨਹੀਂ ਬੋਲਦਾ ਤਾਇਆ।
ਚੱਲ।
ਬਾਬੇ ਦੇ ਆਗੇ ਨਹੀਂ ਬੋਲਦਾ ਮੈਂ।
ਚੰਗਾ ਆ ਜਾ।
ਤੇ ਕਿਤੇ ਹੈਰਾਨ ਕਰੀ ਜਾ ਮੈਂ ਬਾਬੇ ਨੂੰ ਕਿਤੇ ਕਿਤੇ।
ਚੱਲ
ਝੋਲਾ ਤਾਂ ਦੇਖ ਲੈ ਕਿਵੇਂ ਪਾਇਆ ਬੱਕਰੀਆਂ ਵਾਲੇ ਵਾਂਗੂ।
ਚੱਲ।
ਤਾਂ ਮੇਰਾ ਝੂਲਾ ਗਾ।
ਢੋਲਾ ਗਾ, ਸਕੂਲ ਜਾਨੀ ਆ।
ਮਾਤੀ ਨੇ ਪਾਇਆ ਮੈਨੂੰ ਇਹ ਤਾਂ।
ਚੱਲ ਚੱਲ।
ਕੋਈ ਨਾ ਲਾਇਆ, ਮੈਂ ਫੁੱਲ ਲੈ ਕੇ ਆਉਂ।
ਲੈ ਉਰੇ ਆ ਜਾ ਮੋਟੋ।
ਇੱਧਰ ਆ ਜਾ।
ਬਾਬੇ ਬਾਅਦ ਤੇ ਫੁੱਲ ਤੋੜ ਲੈਣਾ ਮੈਂ।
ਲੈ ਦੱਸ,
ਚੱਲ।
ਆ ਜਾ।
ਤੋੜ ਲੈ ਬੱਚੇ ਥੋੜੇ ਜਿਹੇ, ਬਾਬੇ ਦੇ ਮੱਥਾ ਟੇਕੂਗਾ।
ਛੱਤਰ ਪੈਣ ਖਾਏਂਗੇ।
ਆਏ ਬਾਹਲਾ ਤਪਾਉਂਦੀ ਆ ਇਹ।
ਤਾਇਆ ਇਹਦੇ ਨਾ ਕਰਿਆ ਕਰ ਮਾਤੀ।
ਚਾਂਬਲੇ ਫਿਰਦੀ ਰਹਿੰਦੀ ਆ ਸਾਰਾ ਦਿਨ।
ਤਾਇਆ ਊਂ ਡੰਬਲ ਜਾਂਦਾ ਹੁੰਦਾ ਗਾ।
ਹਾਂ
ਮੈਂ ਤਾਂ ਮੈਨੂੰ ਕਹਿੰਦੀ ਆ ਚਾਂਬਲ ਜਾਂਦਾ ਗਾ, ਚਾਂਬਲੀ ਆ ਫਿਰਦੀ ਐ।
ਉੱਥੇ ਭੂਤ ਨਾ ਹੋਵੇ ਬਾਬੇ, ਪਰ ਮੈਨੂੰ ਤਾਂ ਇਹ ਤਾਂ ਗਾਲਾਂ ਦਵਾਈ ਜਾਂਦੀ ਦਿੰਦੀ ਹੈਗੀ।
ਨਾ ਤੈਨੂੰ ਮੈਂ ਕੀ ਕਿਹਾ ਸੀ ਬੋਲੀ?
ਚਾ ਚੁੱਪ ਕਰ ਜਾ ਹੁਣ, ਸੰਗਤ ਬੈਠੀ ਆ ਬਾਬੇ ਦੇ,
ਮੇਰਾ ਸਿਰ ਦੁਖਣ ਲਾ ਤਾ ਨੇ।
ਚੁੱਪ ਕਰ ਜਾ, ਸੰਗਤ
ਸੰਗਤ ਬੈਠੀ ਆ
ਬਾਬੇ
ਬੈਠੇ, ਜੇ ਬੋਲੀਆਂ
ਬਾਬੇ ਦੇ।
ਬੈਠੇ ਆ ਉੱਥੇ।
ਤੇਰਾ ਗਲ ਘੁੱਟ ਦੂੰ ਮੈਂ।
ਮਾਤੀ ਨਹੀਂ ਬੋਲਦਾ।
ਚੱਲ ਚੰਗਾ ਤੁਰ ਪਾ, ਮੂਹਰੇ ਪਾਣੀ ਆ ਮੈਂ ਨੀ।
ਦੇਖੀ ਪ੍ਰੀਤ,
ਮੈਂ ਇੱਧਰ ਦੀ ਲੰਘ ਜਾਣਾ ਪਾਸੇ ਪਾਸੇ।
ਉਹੀ ਰੌਲਾ ਪਾਈ ਜਾਂਦੀ ਹੈਗੀ।
ਲੈ ਦੱਸ,
ਜੈ ਸੰਤਾਂ ਦੀ।
ਜੈ ਸੰਤਾਂ ਦੀ।
ਲੈ ਦੇਖ।
ਇਹ ਹਜੇ ਨੂੰ ਕਮਲੀ ਕਹਿੰਦੇ ਆ।
ਹਾਂ, ਕਮਲੀ ਕਿਹੜੇ ਪਾਸਿਓਂ ਆਏ?
ਬਾਬੇ ਦੇ ਮੱਥੇ ਨਾਲ ਫੁੱਲ ਤਾਂ ਲਾਈ
ਭਲਾ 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 ਭਾਈ, ਜੈ ਭਲਾ।
ਜੈ ਬਾਬਿਆਂ ਦੀ,
ਆ ਫੜਾ ਉਹ ਝੋਲਾ ਜਾ, ਤੜਕੇ ਦਾ ਮੋਢੇ 'ਚ ਪਾਈ ਫਿਰਦੀ ਹੈਗੀ।
ਬੋਲੋ ਬਾਬਾ ਤਲੈਂਬੜ ਦਾਸ ਦੀ ਜੈ।
ਜੈ।
ਜੈ ਸੰਤਾਂ ਦੀ।
ਜੈ।
ਬਾਬਾ ਜੀ, ਇਹ ਬਹੁਤ ਦੂਰੋਂ ਆਈ ਹੈ, ਆਏ ਨੇਗੇ ਜੀ, ਚੰਡੀਗੜ੍ਹ ਤੋਂ ਆਏ ਨੇਗੇ।
ਠੀਕ ਆ।
ਹਾਂਜੀ, ਤੁਹਾਡੀ ਸੋਭਾ ਸੁਣੀ, ਪਹਿਲਾਂ ਵੀ ਮੈਂ ਲੈ ਕੇ ਆਈ ਸੀ ਦੋ ਮਰੀਜ਼ ਬਾਬਾ ਜੀ।
ਕੀ ਜਾਣ ਭਾਈ, ਠੀਕ ਆ। ਕੀ ਪ੍ਰੋਬਲਮ ਇਹਨਾਂ ਨੂੰ?
ਬਾਈ ਜੀ, ਹਾਂ ਬਾਬਾ ਜੀ, ਕੁੜੀ ਸਾਡੀ ਮੈਂਟਲੀ ਅਪਸੈਟ ਹੈ, ਦਿਮਾਗੀ ਟੈਨਸ਼ਨ ਨੂੰ ਘਰੋਂ ਭੱਜ ਜਾਂਦੀ ਹੈ, ਸਾਨੂੰ ਇੱਕ ਦੋ ਜਣਾਂ ਨੂੰ ਘਰੇ ਰਹਿਣਾ ਹੀ ਪੈਂਦਾ ਹੈਗਾ।
ਅੱਛਾ ਅੱਛਾ
ਹਾਂ, ਤੇ ਕਿ ਮੰਨ ਲਓ ਘਰੋਂ ਕੋਈ ਚੀਜ਼ਾਂ ਚੱਕ ਚੱਕ ਕੇ ਕਿਸੇ ਨੂੰ ਫੜਾ ਤੀਆਂ, ਕਿਤੇ ਕਿਸੇ ਨੂੰ ਫੜਾ ਤੀਆਂ, ਐਂ ਕਰਦੀ ਹੈ। ਇੱਕ ਨਹਾਉਂਦੀ
ਅੱਛਾ।
ਅੱਜ ਤਾਂ ਬਾਬਾ ਜੀ ਕਹਿੰਦਾ ਨਹਿਰ ਨੂੰ ਡਿੱਗਣ ਲੱਗ ਗਈ ਸੀਗੀ।
ਨਹਾਉਂਦੀ ਨਹੀਂ। ਅੱਜ ਇੱਥੇ ਆਉਂਦੇ ਤੁਹਾਡੇ ਡੇਰੇ ਤੇ ਉਹ ਜਿਹੜੀ ਸਹਿਣੇ ਵਾਲੀ ਨਹਿਰ ਆ, ਸੁਣੀ ਹੈ ਬਾਬਾ ਮਸ਼ਹੂਰ ਆ ਗਈ ਨਹਿਰ, ਉੱਥੇ ਹੀ ਫਲ ਫਰੂਟ ਲੈਣ ਲੱਗੇ ਤੇ ਇਹ ਭੱਜ ਲਈ ਨਹਿਰ ਨੂੰ, ਕਹਿੰਦੀ ਮੈਂ ਤਾਂ ਨਹਿਰ 'ਚ ਡਿੱਗਦੀ।
ਹੂੰ। ਨਾ ਪੁੱਤ, ਐਦਾਂ ਨਹੀਂ ਕਰਿਆ ਕਰਦੇ। ਕੋਈ ਨਹੀਂ, ਬਾਬਾ ਭਲੀ ਕਰੂ, ਟੈਨਸ਼ਨ ਨਹੀਂ।
ਉਹ ਨੇੜੇ ਹੋ ਜਾ ਉੱਥੇ ਬਾਬਿਆਂ ਦੇ, ਥੌਲਾ ਕਰਾ ਲਾ।
ਆ ਜਾ ਪੁੱਤ, ਆ ਜਾ, ਆ ਜਾ ਪੁੱਤ, ਬੈਠੋ।
ਕੋਈ ਨਾ ਥੌਲਾ ਕਰਾ।
ਆ ਜਾ ਭਾਈ ਪੁੱਤ, ਆ ਜਾ ਇੱਧਰ ਆ ਜਾ। ਕੋਈ ਨੀ।
ਜਾ ਥੋੜਾ ਕਰਾ ਲਾ ਬਾਬੇ ਤੋਂ।
ਖੜੀ ਹੋ ਜਾ।
ਐ ਐਂ ਜਿੱਦ ਕਰਦੇ ਬਾਬਾ ਜੀ
ਨਾ ਮੈਂ ਆਪੇ ਆ ਦੂੰਗਾ।
ਕੋਈ ਨਹੀਂ, ਘਬਰਾ ਨੀ, ਸਾਰਾ ਕੁਝ ਠੀਕ ਹੋ ਜਾਊਗਾ, ਟੈਨਸ਼ਨ ਨਾ ਲਓ।
ਇਹ।
ਜੱਸੀ ਬਹਿ ਜਾ ਭੈਣੇ ਤੂੰ ਇੱਥੇ।
ਕੋਈ ਨਹੀਂ ਪੁੱਤ, ਕੋਈ
ਬਾਬਾ ਡਰ ਲੱਗਦਾ ਮੈਨੂੰ ਐਂ ਕਰਦੇ ਆ ਜਦੋਂ।
ਨਹੀਂ। ਜੈ। ਬਹੁਤ ਵੱਡਾ ਸਾਇਆ ਇਹਦੇ ਮਗਰ।
ਓਏ ਬਾਬਾ ਜੀ, ਇਹਦਾ ਵਿਆਹ ਕੀਤਾ ਸੀਗਾ, ਉੱਥੋਂ ਵੀ ਪਹਿਲਾਂ ਛੱਡ ਕੇ ਭੱਜਿਆ ਸੀ, ਕਹਿੰਦੀ ਮੈਂ ਤਾਂ ਰਹਿਣਾ ਨਹੀਂਗਾ।
ਅੱਛਾ, ਤੁਸੀਂ ਐਂ ਦੱਸੋ ਆਏ ਕੀ ਕਰਨ ਹੋ, ਕੀ ਕੰਮ ਆ ਤੁਹਾਨੂੰ? ਤੁਸੀਂ ਕਿਹੜੀ ਪਰੇਸ਼ਾਨੀ ਚ ਆਏ ਹੋ?
ਇੱਕ ਤਾਂ ਬਾਬਾ ਜੀ ਇੱਕ ਤਾਂ ਇਹਦਾ ਵਿਆਹ ਕਰਨਾ ਜੀ ਅਸੀਂ।
ਹੂੰ।
ਵੀ ਹੁਣ ਇੱਕ ਮੁੰਡਾ ਦੇਖਦੇ ਆ ਕੋਈ, ਉਹ ਦੇਖ ਕੇ ਭੱਜ ਜਾਂਦੇ ਆ ਅਗਲੇ, ਇਹਦਾ ਹਾਲਾਤ ਦੇਖ ਕੇ ਭੱਜ ਜਾਂਦਾ।
ਚੇਲਿਆ ਸੈਕਟ ਲਾ। ਅੱਛਾ।
ਘਰ ਬਾਰ ਅਗਲਾ ਦੇਖ ਕੇ ਮੁੜ ਜਾਂਦਾ, ਮੁੜ ਕੇ ਹਾਂ ਨਾ ਗੱਲ ਕਹਿੰਦਾ ਦੱਸਾਂਗੇ ਦੱਸਾਂਗੇ, ਨਾ ਕੋਈ ਹਾਂ ਦੱਸਦਾ ਨਾ ਕੋਈ ਨਾ ਦੱਸਦਾ।
ਅੱਛਾ।
ਅਸੀਂ ਉਹ ਕਹਿੰਦੇ ਨਾਲੇ ਤਾਂ ਕੋਈ ਨੂੰ ਦਵਾਈ ਬੂਟੀ ਲੱਗਦੀ ਹੋ ਜੇ ਤੇ ਨਾਲੇ ਇਹਦਾ ਵਿਆਹ ਹੋ ਜੇ।
ਠੀਕ ਹੈ, ਜਾਣੀ ਕਿ ਤੁਸੀਂ ਦਵਾਈ ਬੂਟੀ ਤੇ ਵਿਆਹ ਨੂੰ ਆਏ ਹੋ ਬੱਚੇ ਦੇ, ਸਹੀ ਤਾਂ?
ਹਾਂਜੀ ਹਾਂਜੀ ਹਾਂਜੀ।
ਠੀਕ ਆ।
ਬਸ ਬਾਬਾ ਜੀ ਗੁੱਡੀ ਠੀਕ ਹੋਣੀ ਚਾਹੀਦੀ ਹੈ ਜੀ।
ਹੋ ਗਈ ਭਾਈ, ਸੰਤਾਂ ਦੇ ਡੇਰੇ ਤੇ ਆ ਗਈ ਨਾ, ਸਭ ਠੀਕ ਹੋ ਜਾਊਗਾ, ਟੈਨਸ਼ਨ ਨਾ ਲਓ।
ਜੈ ਬਾਬੇ ਤਰੈਂਬੜਦਾਸ ਦੀ।
ਜੈ ਬਾਬਾ ਤਲੈਂਬਲ ਦਾਸ ਦੀ।
ਜੈ ਬਾਬਾ।
ਜੈ ਜੈ ਜੈ।
ਐ ਬਾਬਾ ਰੌਲਾ ਦੇ ਲੈ ਪਾਉਂਦੀ ਹੈ ਰਿਸ਼ਤੇ ਰਿਸ਼ਤੇ।
ਕੋਈ ਨਹੀਂ ਕੋਈ ਨਹੀਂ, ਠੀਕ ਹੈ। ਲੈ ਪੁੱਤ ਓਏ, ਬਾਹ ਹੋਊਗਾ ਪੁੱਤ, ਆ ਲੈ
ਬਾਬਾ ਬਾਹ ਹੋ ਮੇਰਾ।
ਜੈ ਤਲੈਂਬੜਦਾਸ ਬਾਬਾ ਜੀ ਦੀ ਜੈ।
ਜੈ ਤਲੈਂਬਲਦਾਸ ਬਾਬਾ ਦੀ।
ਚੀਜੀ ਖਾ ਲੈ। ਜੈ।
ਬਾਬਾ ਜੀ ਬੇਨਤੀ ਸੀ ਜੀ ਇੱਕ।
ਹਾਂਜੀ ਦੱਸੋ ਜੀ।
ਘਰ ਦੇ ਵਿੱਚ ਬਹੁਤ ਗਰੀਬੀ ਹੈ ਜੀ।
ਅੱਛਾ, ਫੇਰ ਹੁਣ ਬਾਬੇ ਕੀ ਕਰਨ?
ਬਾਬੇ ਜਾਨੀ ਜਾਣ ਆਪ।
ਬਾਬੇ ਤਾਂ ਆਪ ਜੰਗਲਾਂ 'ਚ ਬੈਠੇ ਨੇ ਸਭ ਕੁਝ ਛੱਡ ਕੇ।
ਬਾਬਾ ਜੀ ਕੋਈ ਲੰਬਰ ਲੰਬਰ ਦਵੋ।
ਕੋਈ ਨਹੀਂ ਬੀਬਾ, ਅਗਲੇ ਹਫਤੇ ਆ ਜੀ।
ਮੋਟੀ ਫੋਨ ਨੰਬਰ ਮੈਂ ਲਿਖ ਕੇ ਦੇਵਾਂ ਤੈਨੂੰ?
ਨਹੀਂ ਤੂੰ ਬਹਿ ਜਾ ਚੱਕ ਕੇ।
ਹੋਰ ਕੀ ਲੈਣਾ?
ਕੋਈ ਨਾ, ਤੈਨੂੰ ਨਹੀਂ ਪਤਾ ਇਹ ਗੱਲ ਦਾ।
ਲੈ ਪੁੱਤ ਓਏ।
ਐਂ ਕਰਦੀ ਆ ਮਾਸੀ।
ਠੀਕ ਹੈ ਬਾਬਾ ਜੀ, ਸਾਨੂੰ ਦਿਓ ਇਜਾਜ਼ਤ।
ਅੱਛਾ, ਤੁਸੀਂ ਜਿਹੜੇ ਦਿਨ ਅੱਜ ਆਏ ਹੋ ਨਾ, ਉਸੇ ਦਿਨ ਆਇਓ।
ਲਓ ਬਾਬਾ ਜੀ ਇਹ ਤੇ ਲਾ ਲਾਓ ਲੰਬਰ।
ਕੋਈ ਨਹੀਂ, ਬਾਬੇ ਭਲੀ ਕਰਨਗੇ। ਸੰਗਤਾਂ ਦੂਰੋਂ ਦੂਰੋਂ ਹੋਰ ਆਉਂਦੀਆਂ ਨੇ, ਬਸ ਕਹਿ ਕੇ ਜੈ ਬਾਬਾ ਤਲੈਂਬੜ ਦਾਸ ਦੀ ਤੁਸੀਂ ਜਾ ਸਕਦੇ ਹੋ।
ਜੈ ਬਾਬਾ ਤਲੈਂਬੜਦਾਸ ਦੀ।
ਜੈ ਬਾਬਾ ਤਲੈਂਬੜ ਦਾਸ, ਜੈ ਬਾਬਾ ਤਲੈਂਬੜ। ਚੰਗਾ ਪੁੱਤ ਓਏ, ਚੰਗਾ।
ਚੰਗਾ ਬਾਬਾ ਜੀ।
ਜੈ ਜੈ
ਚੱਲ ਮੋਟੋ।
ਮਾਤੀ ਆ ਭੋਗ ਖਾ ਲਾ।
ਆਹੋ ਖਾ ਲਾ।
ਇਹਦੇ ਠੀਕ ਹੋ ਜਾਊਂਗਾ।
ਠੀਕ ਹੋ ਜਾਏਗੀ, ਖਾ ਲਾ, ਚੁੱਪ ਕਰ ਜਾ, ਨਾਲੇ ਮੇਰੇ ਖੜੀ ਬੋਲੀ ਜਾਂਦੀ।
ਹੋ ਜੂ।
ਚੰਗਾ ਬਾਕੀ।
ਕਿਉਂ ਭਾਈ ਭਗਤੋ, ਮੰਨਦੇ ਹੋ ਬਾਬਿਆਂ ਨੂੰ? ਜਮਾਤੀ ਤਲੀ ਤੇ ਸਰੋਂ।
ਮੰਨਦੇ ਜੀ, ਮੰਨਦੇ। ਹਾਂਜੀ ਹਾਂਜੀ ਹਾਂਜੀ, ਮੰਨਦੇ।
ਤੁਹਾਡੇ ਮੁੰਡੇ ਦਾ ਵੀ ਹੱਲ ਹੋ ਗਿਆ।
ਠੀਕ ਆ ਬਾਬਾ ਜੀ, ਬਸ ਤੁਸੀਂ ਕਰਨਾ ਯਾਰ ਕੁਛ।
ਬਾਬਾ ਮੈਂ ਬਾਬਾ ਜੀ ਗੱਲ ਨਹੀਂ ਮੈਂ ਸਮਝੀ ਤੁਹਾਡੀ।
ਤੁਹਾਡੇ ਮੁੰਡੇ ਦਾ ਹੱਲ ਇਹ ਹੋ ਗਿਆ, ਆਈ ਹੈ ਨਾ ਕੁੜੀ, ਆਪਾਂ ਇਹਦੇ ਨਾਲ ਦੀ ਕਰਾਂਗੇ ਮੁੰਡੇ ਦੀ ਸ਼ਾਦੀ।
ਅੱਛਾ।
ਆ ਆ ਆ ਗਿਆ ਆਪਣਾ।
ਪਾਪਾ ਕਿਵੇਂ ਆ?
ਵਧੀਆ ਵਧੀਆ।
ਬੇ ਤੂੰ ਕਿੱਧਰੋਂ ਆਉਣਾ ਹੈ? ਲੋਰ ਲੂਰ ਪਾ ਕੇ ਆ ਜਾਂਦਾ, ਜੰਮੀ ਸ਼ਰਮ ਲਾਤੀ।
ਕਿੱਧਰ ਆਇਆ ਤੂੰ ਹੁਣ?
ਆ ਤੱਪੜੇ ਆ ਵੀ ਤੱਪੜੇ।
ਕੱਪੜੇ ਨੇ।
ਆ ਕੀ ਪਾ ਕੇ ਆ ਗਿਆ ਤੂੰ?
ਇਹ ਮਾਈ ਗੱਲ ਸੁਣ, ਮੁੰਡੇ ਦਾ ਵਿਆਹ ਕਰਾਂਗੇ ਉਹ ਕੁੜੀ ਨਾ।
ਉਹ ਬਹੁਤ ਹੁਣ।
ਇਹ ਮੁੰਡੇ ਦਾ ਵਿਆਹ ਕਰਾਂਗੇ ਉਹ ਕੁੜੀ ਨਾਲ, ਜਿਹੜੇ ਆਏ ਸੀ ਚੰਡੀਗੜ੍ਹੋਂ ਨਹੀਂ ਆਏ ਸੀ, ਜਿਹੜੇ ਸੰਗਤ ਆਈ ਸੀ।
ਤੁਹਾਨੂੰ ਪਤਾ ਨਹੀਂ ਬਾਬਾ ਜੀ ਆ
ਬਾਬਾ, ਉਹ ਮੈਨੂੰ ਕੁੜੀ ਠੀਕ ਨਹੀਂ ਲੱਗਦੀ ਕੁਛ।
ਭਾਈ ਉੱਤੇ ਕੋਈ ਸਾਇਆ ਸੀ, ਸੰਤਾਂ ਨੇ ਬਾਬੇ ਤਲੈਂਬੜ ਦਾਸ ਨੇ ਨਿਗਾਹ ਮਾਰੀ, ਉਹ ਕੁੜੀ ਨੂੰ ਸਾਰਾ ਕੁਝ ਠੀਕ ਹੋ ਜੂ। ਆਹੀ ਦਿਨ ਉਹ ਆਉਣਗੇ, ਟੈਨਸ਼ਨ ਨਾ ਲਓ, ਸਾਰਾ ਕੁਝ ਜਮਾ ਸੈੱਟ ਹੋ ਜੂ।
ਬਾਬਾ, ਇਹਦੇ ਵੀ ਥੋੜਾ ਪਤਾ ਹੀ ਬਾਬੇ ਮੈਂ
ਉਹ ਦਾੜੀ ਬਾਬੇ ਦੀ ਅਸਲੀ ਆ, ਅਸਲੀ
ਪਰ
ਇੱਧਰ ਇੱਧਰ ਆ।
ਦਾੜੀ ਅਸਲੀ ਆ ਬਾਬੇ।
ਉਹ ਕੋਈ ਨਹੀਂ ਭਗਤਾ, ਬਹਿ ਜਾ।
ਬੈਠਾ ਨਹੀਂ, ਮਾਰ ਥੱਪੜ ਮਾਰ ਕੇ ਦੇ।
ਤੈਨੂੰ ਸੁਣਦਾ ਨਹੀਂਗਾ?
ਕੋਈ ਨਹੀਂ
ਇਹ
ਚੁੱਪ ਕਰ
ਬੱਚਾ, ਕੋਈ ਨਹੀਂ, ਕੋਈ ਨਹੀਂ ਬੱਚਾ, ਬੱਚਾ ਪੁੱਤ
ਮਾਰੀ ਜਾਂਦਾ ਦਾੜੀ ਦੇ ਦੇ ਬਾਬੇ ਅਸਲੀ ਆ।
ਅਸਲੀ ਆ ਪੁੱਤ, ਅਸਲੀ ਆ।
ਆਇਆ ਖੜਾ ਮੇਰੀ ਵਾਰ
ਐਦੀ ਐਦੀ ਦਾੜੀ ਕਿਵੇਂ ਹੁੰਦੀ ਆ?
ਆ ਜਾ ਚੀਜੀ ਦਵਾਂ, ਆ ਜਾ ਚੀਜੀ ਦਵਾਂ, ਉਰੇ ਆ ਚੀਜੀ ਦਵਾਂ, ਉਰੇ ਚੀਜੀ ਦਵਾਂ, ਆ ਜਾ ਚੀਜੀ ਦਵਾਂ, ਉਰੇ ਚੀਜੀ ਦਵਾਂ, ਆ ਜਾ ਚੀਜੀ ਦਵਾਂ,
ਹਾਂ, ਇੱਥੇ ਜੀ ਬਾਬਾ, ਉਧਰ ਜਾ ਕੇ ਉਧਰ ਜਾ ਕੇ ਲੈ ਜੀ। ਥੱਪੜ ਮਾਰੂ, ਬੜਾ ਬੋਲਦਾ।
ਚੀਜੀ ਦਵਾਂ। ਦੋਨੇ ਹੱਥ ਕਰ ਪੁੱਤ, ਨਹੀਂ ਚੀਜੀ।
ਅਸਲੀ ਅਸਲੀ ਆ ਓਏ।
ਆ ਫੜ ਕੇ ਬਿਠਾਏ ਇਹਨੂੰ ਇੱਧਰ।
ਬਹਿ ਬਹਿ।
ਦੇਖੋ ਭਾਈ, ਗੱਲ ਸੁਣੋ ਧਿਆਨ ਨਾਲ, ਆਹੀ ਦਿਨ ਤੁਸੀਂ ਆ ਜਿਓ, ਜਿਹੜੇ ਚੰਡੀਗੜ੍ਹ ਤੋਂ ਆਈ ਸੀ ਸੰਗਤ, ਉਹ ਕੁੜੀ ਤੁਸੀਂ ਦੇਖ ਹੀ ਲਈ ਆ।
ਠੀਕ ਆ ਬਾਬਾ ਜੀ। ਦੇਖ ਤਾਂ ਲਈ ਬਾਬਾ ਜੀ, ਥੋੜੀ ਜਿਹੀ ਜ਼ਿਆਦਾ ਮੈਂਟਲ ਲੱਗਦੀ ਹੈ।
ਉਹ ਤੁਹਾਨੂੰ ਨਹੀਂ ਲੱਗਦੀ, ਤੁਹਾਡਾ ਮੁੰਡਾ ਕਿਹੜਾ ਜਹਾਜ਼ ਚਲਾਉਂਦਾ।
ਉਹ ਬਾਬਾ ਜੀ ਜਹਾਜ਼ ਨਹੀਂ ਚਲਾਉਂਦਾ, ਫਿਰ ਮੈਨੂੰ ਤਾਂ ਦੋਨੇ ਮੈਂਟਲਾਂ ਨੂੰ ਸਾਂਭਣਾ ਵੀ ਔਖਾ ਹੋ ਜਾਊਗਾ, ਤਾਂ ਮੈਨੂੰ ਵੀ ਮੈਂਟਲ ਕਰ ਦੇਣਗੇ।
ਉਹ ਆਪੇ ਹੀ ਉਹਨਾਂ ਨੇ ਜਦੋਂ ਆਪੋ ਆਪਣੀ ਗੱਲ ਚਲਾਈ, ਆਪੇ ਹੀ ਠੀਕ ਹੋ ਜਾਣਾ, ਟੈਨਸ਼ਨ ਨਾ ਲਓ। ਕਈ ਵਾਰੀ ਬੰਦਿਆਂ ਨੂੰ ਮਾੜਾ ਮੋਟਾ ਵਿਆਹ ਸ਼ਾਦੀ ਦਾ ਫਿਕਰ ਕਰਕੇ ਬੱਚੇ ਨੂੰ ਆਂਦਾ, ਬੰਦੇ ਦਾ ਦਿਮਾਗ ਆਪਣੇ ਆਪ ਸੈੱਟ ਆ ਜਾਂਦਾ, ਨਹੀਂ ਤਾਂ
ਬਾਬਾ ਜੀ ਮੇਰਾ ਨੱਕ ਦੇ ਮੈਂਟਲ ਕਰ ਦੇਣ ਇਹ ਦੋਨੇ ਰਲ ਕੇ,
ਕੋਈ ਰਲ ਕੇ ਮੈਂਟਲ ਨਹੀਂ
ਪਹਿਲਾਂ
ਮੈਂਟਲ ਕੁਛ।
ਹੁੰਦਾ।
ਆਉ ਤਾਂ ਬਾਬਾ ਇਹ ਨਹੀਂ ਲੋਟ ਆਉਂਦਾ, ਪਹਿਲਾਂ ਦੂਜੇ ਵੀ ਹੋਏ।
ਆ ਆ ਖਾਣਾ ਥਾਣਾ ਬਤਾਸਾ ਬਾਬਾ, ਥਾਣਾ ਬਤਾਸਾ।
ਮੈਂ ਕਿਹਾ ਤੁਸੀਂ ਟੈਨਸ਼ਨ ਨਾ ਲਓ, ਖਾ ਲਾ ਪੁੱਤ, ਚੀਜੀ ਆ, ਚੀਜੀ ਆ, ਖਾ ਲਾ।
ਚੱਲ ਬਾਬਾ ਜੀ, ਜਿਵੇਂ ਤੁਸੀਂ ਕਹੋ।
ਉਹ ਤੀਜੀ ਆਇਆ ਪਤਾਥੇ ਨੂੰ ਤੀਜੀ ਦੱਸਿਆ ਨਾ ਬਾਬਾ ਕਾਹਦਾ ਇਹ?
ਹਾਂ, ਟੈਨਸ਼ਨ ਨਾ ਲੈ। ਹੁਣ ਤੁਸੀਂ ਸੰਗਤ ਜਾ ਸਕਦੇ ਹੋ, ਟੈਨਸ਼ਨ ਨਾ ਲਿਓ, ਆਹੀ ਦਿਨ ਆ ਜਿਓ,
ਠੀਕ ਆ ਬਾਬਾ ਜੀ।
ਠੀਕ ਹੈ ਜੀ,
ਆਪਾਂ ਚੰਗੇ ਲੱਡੂ ਖਵਾਵਾਂਗੇ ਤੁਹਾਨੂੰ।
ਬਸ ਤੁਹਾਡੀ ਕਿਰਪਾ ਨਾਲ ਹੁਣ ਹਰ ਜੀ। ਹਾਂ ਬਾਈ, ਇਹਨੂੰ ਦੱਸ ਜੀ।
ਬਸ ਬੋਲੋ ਬਾਬਾ ਤਲੈਂਬੜ ਦਾਸ ਦੀ ਜੈ।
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 ਜੈ ਬਾਬਾ ਜੀ।
ਬਾਬੇ ਦੈ ਦੈ ਬਾਬੇ ਬਾਬੇ ਦੈ ਦੈ ਬਾਬੇ ਦੀ ਦੈ।
ਜੈ ਜੈ ਪੁੱਤ, ਜੈ ਜੈ ਪੁੱਤ ਜੈ।
ਚੱਲ ਚੱਲ।
ਚੰਗਾ ਭਗਤ
ਕੋਈ ਬਾਪਾ ਮਾਇਆ ਹੁੰਦਾ ਲੈ ਦਾ ਤੇ ਕੋਈ ਮਾਰੀ ਜਾਂਦਾ।
ਲੈ ਭਗਤਾ, ਆ ਚੱਕ ਪੈਸੇ, ਆਪਣੇ ਰਾਸ਼ਨ ਪਾਣੀ ਦਾ ਹੱਲ ਹੋ ਗਿਆ।
ਕੰਨ ਤੇ ਮਾਰੇ ਦੇ।
ਅਗਲੇ ਹਫਤੇ ਫੇਰ ਆਉਣਗੇ ਸੰਗਤ, ਆਪਾਂ ਪੈਸਿਆਂ ਵਾਲੀ ਹੀ ਸੱਦਿਆ ਕਰ। ਚੰਡੀਗੜ੍ਹ ਤੋਂ ਆ ਪੈਸਾ ਸੋਹਣਾ ਦੇ ਕੇ ਜਾਣਗੇ। ਦੋਨੇ ਕਮਲੇ ਪਰਿਵਾਰ ਰਲ ਗਏ ਆਪਣੇ ਨਾਲ, ਠੀਕ ਆ?
ਸਹੀ ਗੱਲ ਆ ਬਾਬਾ।
ਉਹ ਕਮਲੇ, ਉਹ ਕਮਲੇ, ਵਿੱਚ ਆਪਾਂ ਸਿਆਣੇ, ਕਮਲਿਆਂ ਨੂੰ ਕਮਲੇ ਹੀ ਬਣਾਈ ਰੱਖਣਾ, ਸਮਝਿਆ? ਆ ਫੜ ਪੈਸੇ, ਚੱਲ ਚੱਲੀਏ। ਚੱਲ ਐਂ ਕਰ, ਆ ਫੜਾ ਪੈਸੇ।
ਉਹ ਬਾਬਾ ਰਹੀ ਗਏ ਪੈਸੇ।
ਹਾਂ, ਚੱਕ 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 ਆ ਪੈਸੇ, ਧਿਆਨ ਮਾਰ ਲਿਆ ਕਰ ਜਦੋਂ ਉੱਠਦੇ ਹੁੰਦੇ ਆ ਧੂਣੇ ਤੋਂ। ਚੰਗਾ, ਆ ਸਿਗਰਟਾਂ ਫੜਾ ਦੇ ਮੇਰੀਆਂ ਮੈਨੂੰ।
ਲੈ ਬਾਬਾ।
ਲਿਆ ਪੈਸੇ ਫੜਾ, ਪੈਸੇ ਤਾਂ ਫੜਾ ਦੇ। ਉਹ ਤਾਂ ਚੱਲ ਤੈਨੂੰ ਕਿਹਾ ਸੀ ਕਮਲਿਆ। ਹਾਂ, ਪੈਸੇ ਦੇ ਦੇ।
ਲੈ ਬਾਬਾ, ਮੇਰੀ ਦਿਹਾੜੀ ਤਾਂ ਦੇ ਦੇ।
ਤੂੰ ਵੀ ਲੈਣੀ ਆ ਦਿਹਾੜੀ?
ਹੋਰ।
ਦੇ ਦਿਆਂ ਸੌ ਰੁਪਈਆ?
ਦੇ ਦੇ ਪੰਜ ਸੌ।
ਪੰਜ ਸੌ ਲੈਣਾ?
ਹੋਰ।
ਅਗਲੀ ਵਾਲੇ ਕਰ ਲਈ ਜਦੋਂ ਆ ਗਏ ਉਹ।
ਕੋਈ ਨਾ, ਕੋਈ ਨਾ।
ਚੱਲ ਤੂੰ ਲੈ ਲਾ ਪੰਜ ਸੌ, ਤੂੰ ਵੀ ਚੇਲਾ ਆ ਆਪਣਾ, ਟੈਨਸ਼ਨ ਨਹੀਂ ਲੈਣੀ।
ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਹਾਂਜੀ, ਮੈਂ ਤੁਹਾਡਾ ਆਪਣਾ ਪ੍ਰੀਤ ਬਠਿੰਡੇ ਵਾਲਾ, ਆਪਣੇ ਫੇਸਬੁੱਕ ਤੇ ਪੇਜ ਪ੍ਰੀਤੀ ਨਥਾਣਾ ਤੇ YouTube ਤੇ ਆਪਣਾ ਚੈਨਲ ਹੈ ਜੀ Preet Manpreet film production. Video ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਬਹੁਤ ਹੀ ਹਾਸੇ ਭਰੀ ਵੀਡੀਓ ਹੈਗੀ ਤਿਆਰ ਕੀਤੀ ਗਈ ਹੈ। ਇਹਦੇ ਵਿੱਚ ਅਸੀਂ ਕਿਸੇ ਦੀ ਵੀ ਕੋਈ ਨਿੰਦਾ ਨਹੀਂ ਕਰਦੇ। ਚੈਨਲ ਨੂੰ ਐਂਟਰਟੇਨਮੈਂਟ ਵਾਸਤੇ ਵੀਡੀਓ ਬਣਾਈ ਹੈ।
ਬਸ ਐਂਟਰਟੇਨ ਵਾਸਤੇ ਆ, ਜੀ।
ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਕਰ ਦਿਓ।
ਤੇ ਸਾਨੂੰ ਤੁਹਾਡੇ ਸਪੋਰਟ ਦੀ ਲੋੜ ਆ, ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ।
ਹਾਂਜੀ
ਸਾਰਿਆਂ ਨੂੰ ਇੱਕ ਬੇਨਤੀ ਹੋਈ ਆ ਵੀ ਜਿੰਨੇ ਹੋਰ ਕੋਈ ਸਾਥੋਂ ਮੰਨ ਲਓ ਕਿਸੇ ਗੱਲਬਾਤ 'ਚ ਕੋਈ ਗਲਤੀ ਹੁੰਦੀ ਆ ਜਾਂ ਕੁਝ ਵੀ ਹੁੰਦੀ ਆ, ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ, ਕੋਈ ਵੀ
ਹਾਂਜੀ
ਨਾਲ ਕਮੈਂਟ ਕਰਕੇ ਦੱਸਿਓ ਜੀ ਕਿਹਦੀ ਐਕਟਿੰਗ ਜ਼ਿਆਦਾ ਸੋਹਣੀ।
ਗਲਤੀ ਹੁੰਦੀ ਆ ਦੱਸਿਓ, ਤੇ ਇਸ ਤੋਂ ਵੱਧ ਐਕਟਿੰਗ ਦੱਸਿਓ ਕਿਹਦੀ ਸਭ ਤੋਂ ਵਧੀਆ ਲੱਗੀ ਤੁਹਾਨੂੰ, ਠੀਕ ਆ। ਦੂਸਰੀ ਗੱਲ ਇਹ ਆ ਵੀ ਸਾਰੇ ਜਣੇ ਤੁਸੀਂ ਸਾਨੂੰ ਜਿੰਨੀ ਸਪੋਰਟ ਤੁਸੀਂ ਦਓਗੇ, ਪਿਆਰ ਤੁਸੀਂ ਦਓਗੇ, ਅਸੀਂ ਉਹਨਾਂ ਇਸ ਤੋਂ ਹੋਰ ਵੀ ਬਿਹਤਰ ਤੁਹਾਡੇ ਲਈ ਲੈ ਕੇ ਆਵਾਂਗੇ,
ਹਾਂਜੀ, ਇਸ ਤੋਂ ਵਧੀਆ ਹੀ ਕੰਮ ਕਰਾਂਗੇ, ਇਸ ਤੋਂ ਵਧੀਆ ਕੰਮ ਕਰਨ ਦੀ ਕੋਸ਼ਿਸ਼ ਕਰਾਂਗੇ।
ਵਧੀਆ ਦਿਖਾਵਾਂਗੇ।
ਜੇ ਵੀਡੀਓ ਦੇ ਵਿੱਚ ਕੋਈ ਵੀ ਗਲਤੀ ਲੱਗਦੀ ਹੈ ਤਾਂ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਜੇ ਕੋਈ ਸਾਡੇ ਤੋਂ ਗਲਤੀ ਹੋ ਗਈ, ਉਹਦੇ ਲਈ ਸਾਰੀ ਟੀਮ ਤੁਹਾਡੇ ਤੋਂ ਮਾਫੀ ਮੰਗਦੀ ਹੈ ਜੀ।
ਕਰਾਂਗੇ ਜੀ। ਹਾਂ, ਤਾਂ ਮਾਫ ਕਰ ਦਿਓ, ਦੱਸਿਓ, ਮਾਫੀ ਮੰਗਦੀ ਹਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।